ਜਿਸ ਤਰ੍ਹਾਂ ਦਾ ਕੋਈ ਕਸਟਮਰ ਸੋਚਦਾ ਟਰੈਕਟਰ, ਉਦਾਂ ਦਾ ਮਿਲਦਾ। ਇਹ ਇੰਜਣ ਦੀ ਖੂਬੀ ਆ, ਇਹ ਇੰਜਣ 1450 RPM ਤੇ ਆਪਣੀ ਮੈਕਸਿਮਮ ਟਾਰਕ ਦੇ ਦਿੰਦਾ। ਜਿਹੜਾ ਐਗਰੋਲੈਕਸ 50 ਸਿੰਪਲ ਆ ਗਿਆ, ਵਿਦਆਊਟ ਟਰਬੋ ਹੀ ਆ। ਜਿਹੜਾ ਟਰਬੋ ਵਾਲਾ ਆਊਗਾ, ਉਹਦੇ ਨਾਲ ਟਰਬੋ ਪ੍ਰੋ ਲਿਖਿਆ ਹੋਊ। 4x4 ਦੇ ਵਿੱਚ ਇਹਦੀ ਕੀਮਤ, ਜਿਹੜਾ ਦਾਨਾ ਐਕਸਲ, ਉਹ ਇਹਦੇ ਨਾਲੋਂ 50,000 ਸਸਤਾ ਹੈ। 50 HP ਚ ਸਭ ਤੋਂ ਟੌਪ ਵੇਰੀਐਂਟ ਇਹੀ ਟਰੈਕਟਰ ਹੈ।
ਅੱਛਾ ਜੀ।
CRDI engine ਫਾਰਮੋਸ਼ਨ ਦੇ ਨਾਂ ਤੇ ਪੇਟੈਂਟ ਆ। ਤੁਸੀਂ ਗੂਗਲ ਸਰਚ ਕਰੋ ਫਾਰਮੋਸ਼ਨ ਇੰਜਨ। ਸਭ ਤੋਂ ਸਲੋਐਸਟ ਤੇ ਸਭ ਤੋਂ ਫਾਸਟੈਸਟ ਟਰੈਕਟਰ ਮਾਰਕੀਟ 'ਚ ਡਿਊਜ਼ ਫਾਰ ਦਾ ਹੈ। 1 ਲੀਟਰ ਨਾਲ 10 ਕਿਲੋਮੀਟਰ ਤੱਕ ਚੱਲਣ ਦੀ ਕਪੈਸਿਟੀ ਰੱਖਦਾ ਇਹ ਟਰੈਕਟਰ 4x4 ਚ। ਆਪਾਂ 4x4 ਚ ਕਨਵਰਟ ਕਰਨਾ ਆ, ਇਹਦੇ 'ਚ ਕੋਈ ਤੋੜ ਭੰਨ ਕਰਨ ਦੀ ਲੋੜ ਨਹੀਂ।
ਹਾਂਜੀ। ਅੱਛਾ ਜੀ।
ਇਹਦੇ 'ਚ 4 ਵੀਲ ਦੀ ਸ਼ਾਫਟ ਆਉਣੀ ਆਉਣੀ ਹਰ ਇੱਕ ਟਰੈਕਟਰ 'ਚ।
ਅੱਛਾ ਜੀ।
ਹਰੇਕ ਡਿਊਜ਼ ਫਾਰ 'ਚ 4 ਵੀਲ ਦੀ ਸ਼ਾਫਟ ਹੋਊਗੀ ਹੋਊਗੀ।
ਭਰਾਵਾਂ ਨੇ ਕਮਰਸ਼ੀਅਲ ਟਰੈਕਟਰ ਲੈਣਾ ਹੁੰਦਾ, ਉਹਨਾਂ ਨੂੰ ਸਿਰਫ ਇਹ ਹੁੰਦਾ ਵੀ ਟਰਾਲੀ ਪਾਈ, ਸਮਾਨ ਚੁੱਕਿਆ ਤੇ ਦੂਜੀ ਥਾਂ ਛੱਡਤਾ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਹਾਂਜੀ, ਦੇਖੋ, ਸਰਵਿਸ ਤੇ ਕੰਪਨੀ ਸਰਵਿਸ ਮਾੜੀ ਨਹੀਂ ਦਿੰਦੀ।
ਹਾਂ।
ਕੰਪਨੀ ਨੇ ਜੋ ਰੂਲ ਬਣਾਏ ਸਰਵਿਸ ਦੇ, ਉਹ ਬਿਲਕੁਲ ਸਹੀ ਆ। ਬਟਾਲਾ ਸ਼ਹਿਰ ਹੈ ਜੀ।
ਅੱਛਾ ਜੀ।
ਬਾਈਪਾਸ ਜਿਹੜਾ ਜਲੰਧਰ ਰੋਡ ਤੋਂ ਅੰਮ੍ਰਿਤਸਰ ਰੋਡ ਬਾਈਪਾਸ, ਨੀਅਰ ਖਜ਼ਾਨਾ ਰਿਸੋਰਟ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਗੱਲ ਕਰਨੀ ਅੱਜ ਆਪਾਂ ਟਰੈਕਟਰ Deutz Fahr-50। Deutz Fahr-50 tractor ਦੇ ਕਿੰਨੇ ਮਾਡਲ ਆਉਂਦੇ ਆ, ਕੀ ਇਹਦੀ ਕੀਮਤ ਆ, ਕੀ ਇਹਦੇ ਫੀਚਰ ਆ ਤੇ ਜਿੰਨੇ ਇਹਦੇ ਵੇਰੀਐਂਟ ਨੇ ਉਹ ਵੇਰੀਐਂਟ ਉਹਦੇ ਕੀਮਤਾਂ ਵਿੱਚ ਕਿੰਨਾ ਫਰਕ ਰਹਿੰਦਾ ਤੇ ਉਹਦੇ ਵਿੱਚ ਕੀ ਕੀ ਫੀਚਰ ਜਿਹੜੇ ਆ ਦੂਸਰੇ ਨਾਲੋਂ ਅਲੱਗ ਆ, ਸਾਰੀ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਗੱਲਬਾਤ ਕਰਦੇ ਹਾਂ ਜਗਪ੍ਰੀਤ ਵੀਰ ਨਾਲ। ਜਗਪ੍ਰੀਤ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਗਪ੍ਰੀਤ ਵੀਰ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੀ ਡੀਲਰਸ਼ਿਪ ਤੇ ਆਉਣ ਵਾਸਤੇ।
ਧੰਨਵਾਦ ਜੀ, ਧੰਨਵਾਦ। ਅੱਛਾ ਵੀਰ ਜੀ, ਅੱਜ ਪਿਛਲੀ ਵਾਰ ਆਪਾਂ ਗੱਲ ਕੀਤੀ ਸੀ ਐਗਰੋਲਕਸ 80 ਦੀ।
ਬਿਲਕੁਲ ਜੀ, ਬਿਲਕੁਲ।
ਅੱਜ ਸਿਰਫ ਤੇ ਸਿਰਫ ਗੱਲ ਕਰਨੀ ਹੈ ਆਪਾਂ ਟਰੈਕਟਰ Deutz Fahr-50 ਐਗਰੋਲੈਕਸ। ਠੀਕ ਹੈ ਜੀ।
ਓਕੇ ਜੀ।
ਸਭ ਤੋਂ ਪਹਿਲਾਂ ਤੇ ਇਹ ਦੱਸੋ ਵੀ ਇਹਦੇ ਵਿੱਚ ਕਿੰਨੇ ਵੇਰੀਐਂਟ ਆਉਂਦੇ ਆ 50 ਵਿੱਚ?
ਦੇਖੋ ਸਰ, ਗੱਲ ਇਦਾਂ ਕਿ ਆਪਣੇ ਇੰਡੀਅਨ ਮਾਰਕੀਟ ਦੇ ਵਿੱਚ ਜਾਂ ਆਪਣੇ ਪੰਜਾਬ 'ਚ ਲੈ ਲਓ, ਹੁਣ ਸਾਰੀਆਂ ਕੰਪਨੀਆਂ ਵਾਸਤੇ ਐਮਲਸ਼ਨ ਨੋਰਮਸ ਬਦਲ ਗਏ ਆ ਕਿ 50 HP ਤੋਂ ਉੱਤੇ CRDI ਹੀ ਚੱਲੂਗਾ, ਟਰਮ 4 ਇੰਜਨ ਆਊਗਾ।
ਹਾਂ, ਬਿਲਕੁਲ।
ਟਰਮ 4 ਦੇ ਵਿੱਚ CRDI ਹੋ ਗਿਆ।
ਹਾਂ।
ਟਰਮ 3 ਦੇ ਵਿੱਚ 50 HP ਤੋਂ ਉੱਤੇ ਵਾਲਾ ਪਾਸ ਹੀ ਨਹੀਂਗਾ। ਇਹ ਕਰਕੇ ਸਭ ਤੋਂ ਵੱਧ ਟ੍ਰੈਂਡਿੰਗ 'ਚ ਇਸ ਟਾਈਮ ਮਾਰਕੀਟ 'ਚ 50 HP ਵਾਲੇ ਟਰੈਕਟਰ ਹੀ ਆ।
ਅੱਛਾ ਜੀ। ਠੀਕ ਹੈ ਜੀ।
ਤੇ ਆਪਣੀ ਕੰਪਨੀ ਨੇ ਉਹਦੇ ਹੱਲ ਦੇ ਵਿੱਚ, ਜਿੱਦਾਂ ਕਿਸੇ ਕਸਟਮਰ ਨੂੰ 50 HP ਤੋਂ ਵੱਧ ਦੀ ਪਾਵਰ ਚਾਹੀਦੀ ਆ ਤੇ ਚਾਹੀਦਾ ਵੀ ਟਰਮ 3 ਇੰਜਨ ਆ, ਕਈ ਲੋਕ ਥੋੜਾ ਝੱਕਦੇ ਵੀ ਆ CRDI ਤੋਂ, ਉਹਦੇ ਵਾਸਤੇ ਕੰਪਨੀ ਨੇ ਹੱਲ ਕੱਢਿਆ ਆ ਜੀ।
ਹਾਂ, ਬਿਲਕੁਲ।
50 HP 'ਚ ਦੋ ਤਰ੍ਹਾਂ ਦੇ ਵੇਰੀਐਂਟ ਆ।
ਅੱਛਾ ਜੀ।
ਇੱਕ ਐਗਰੋਲੈਕਸ 50 ਸਿੰਪਲ ਆ, ਦੂਸਰਾ ਐਗਰੋਲੈਕਸ 50 ਟਰਬੋ ਪ੍ਰੋ ਆ।
ਅੱਛਾ ਜੀ।
ਵੇਰੀਐਂਟ ਆਉਂਦੇ ਕਿੰਨੇ ਆ ਇਹਦੇ ਟੋਟਲ?
ਵੇਰੀਐਂਟ ਤੁਸੀਂ ਮੰਨ ਕੇ ਚੱਲੋ ਕਿ 10-11 ਵੇਰੀਐਂਟ ਇਸ ਮਾਡਲ 'ਚ ਹੋਣੇ ਆ, 10-11 ਇਸ ਦੇ ਹੋਣੇ ਆ,
ਅਣਗਿਣਤੀ ਹੋ ਗਏ।
ਅਣਗਿਣਤ ਵੇਰੀਐਂਟ ਹੈ। ਮੈਂ ਜਿਸ ਤਰ੍ਹਾਂ ਦਾ ਕੋਈ ਕਸਟਮਰ ਸੋਚਦਾ ਟਰੈਕਟਰ ਉਦਾਂ ਦਾ ਮਿਲ ਜੂ।
ਆਪਾਂ ਇਸ ਵੇਰੀਐਂਟ ਤੋਂ ਗੱਲ ਸ਼ੁਰੂ ਕਰ ਲੈਂਦੇ ਹਾਂ।
ਇਹ ਤੋਂ ਸਟਾਰਟ ਅਸੀਂ ਕਰਦੇ ਆ ਜੀ।
ਇਹ ਕਿਹੜਾ ਹੈ? ਹਾਂਜੀ।
ਵੇਖੋ ਜੀ, ਇਹ ਐਗਰੋਲੈਕਸ 50 ਸਿੰਪਲ ਆ, ਇਹ ਨੌਨ ਟਰਬੋ ਆ, ਨਾ ਇਹਨੂੰ ਟਰਬੋ ਨਾ ਇੰਟਰਕੂਲਰ ਆ।
ਅੱਛਾ ਜੀ।
ਇਹ ਨੌਨ ਟਰਬੋ ਦੇ ਵਿੱਚ ਤੁਹਾਨੂੰ 50 HP ਚ ਪਾਸ ਆ ਤੇ 60 HP ਤੱਕ ਦੀ ਪਾਵਰ ਤੁਹਾਨੂੰ ਦਊਗਾ।
ਅੱਛਾ ਜੀ। ਠੀਕ ਹੈ ਜੀ।
ਉਹਦਾ ਕਾਰਨ ਇਹ ਆ ਕਿਉਂਕਿ ਇਹ ਇੰਜਣ ਦੀ ਖੂਬੀ ਆ, ਇਹ ਇੰਜਣ 1450 RPM ਤੇ ਆਪਣੀ ਮੈਕਸਿਮਮ ਟਾਰਕ ਦੇ ਦਿੰਦਾ ਆ।
ਠੀਕ ਹੈ।
ਇਹ ਜਿਹੜਾ ਸੈਮੇ ਦਾ ਡਿਊਜ਼ ਦਾ 3 ਸਿਲੰਡਰ ਇੰਜਣ ਹੈ, ਇਹਨੂੰ ਕਮਰਸ਼ੀਅਲ ਇੰਜਣ ਬੋਲਦੇ ਆ ਮਾਰਕੀਟ। ਇਹ ਜਿੱਦਾਂ 1500 RPM ਤੇ ਜ਼ਿਆਦਾਤਰ ਇੰਪਲੀਮੈਂਟ 1500 ਤੇ ਚੱਲਦੇ ਆ, ਸੁਪਰ ਸੀਡਰ ਆ, ਥ੍ਰੈਸ਼ਰ ਆ ਜਾਂ ਸਟਰਾ ਰੀਪਰ ਆ, 1500 RPM recommended ਹੁੰਦੇ ਇਹਨੂੰ ਇੰਜਣ ਦੇ।
ਜੀ ਜੀ, ਬਿਲਕੁਲ ਬਿਲਕੁਲ।
ਇਹ ਸਾਡੇ ਇੰਜਣ ਦੀ ਇਹ ਖਾਸੀਅਤ ਹੈ, ਇਹ 1450 RPM ਤੇ ਆਪਣੀ ਮੈਕਸਿਮਮ ਟਾਰਕ ਦੇ ਦਿੰਦਾ।
ਅੱਛਾ ਜੀ।
249 ਨਿਊਟਨ ਮੀਟਰ ਟਾਰਕ ਆ 50 HP 'ਚ, ਉਹ 1450 ਤੇ ਪੂਰੀ ਕਰ ਦਿੰਦਾ ਆ।
ਠੀਕ ਹੈ।
ਹਾਂ, ਤੇ ਉੱਥੇ ਕਰਨ ਕਰਕੇ ਸਾਡਾ ਇੰਜਣ 50 HP 'ਚ 60 ਦੀ ਪਾਵਰ ਦਿੰਦਾ, ਕਿਉਂਕਿ ਰੇਟਡ RPM ਇਹਦੇ 2200 ਆ।
ਅੱਛਾ ਜੀ।
ਹਾਂ, ਜਦੋਂ 2200 ਤੇ ਜਾਊਗਾ ਇਹ 60 ਤੋਂ ਪਲੱਸ ਦੀ ਪਾਵਰ ਦਊਗਾ।
ਇਸ ਮਾਡਲ ਨੂੰ ਕੀ ਕਹਿ ਦਿੰਦੇ ਆ?
ਇਹ ਐਗਰੋਲੈਕਸ 50, ਹਾਂ ਨੌ ਵਿਦਆਊਟ, ਜਿਹੜਾ ਐਗਰੋਲੈਕਸ 50 ਸਿੰਪਲ ਆ ਗਿਆ ਵਿਦਆਊਟ ਟਰਬੋ ਹੀ ਆ।
ਐਗਰੋਲਕਸ 50 ਵਿਦਆਊਟ ਟਰਬੋ।
ਜਿਹੜਾ ਟਰਬੋ ਵਾਲਾ ਆਊਗਾ ਉਹਦੇ ਨਾਲ ਟਰਬੋ ਪ੍ਰੋ ਲਿਖਿਆ ਆਊਗਾ।
ਕਿਤੇ।
ਦੂਜੀ ਹੁਣ ਗੱਲ ਕਰਦੇ ਹਾਂ ਇਹਦੇ ਵੇਰੀਐਂਟ ਦੀ।
ਹਾਂਜੀ।
ਦੇਖੋ, ਇੱਕ ਵੇਰੀਐਂਟ 2 ਵੀਲ, ਇੱਕ ਵੇਰੀਐਂਟ 4 ਵੀਲ, ਦੋ ਹੋ ਗਏ।
ਹਾਂ। ਅੱਛਾ ਜੀ।
ਦੂਜੇ ਦੇ ਵਿੱਚ 2 ਵੀਲ ਦੇ ਵਿੱਚ ਤੁਹਾਨੂੰ ਨਾਰਮਲ ਰੀਅਰ ਐਕਸਲ ਮਿਲ ਜੂ ਤੇ 2 ਵੀਲ 'ਚ ਹੀ ਹੈਵੀ ਡਿਊਟੀ ਰੀਅਰ ਐਕਸਲ ਮਿਲ ਜੂ, ਜਿੱਦਾਂ ਟਰੈਕਟਰ ਦੇ ਵਿੱਚ ਆ।
ਹਾਂ। ਅੱਛਾ ਜੀ। ਅੱਛਾ ਜੀ।
ਚਾਰ ਹੋ ਗਏ। ਫਿਰ ਨਾਰਮਲ ਦੇ ਵਿੱਚ 2 ਵੀਲ 4 ਵੀਲ ਮਿਲ ਜੂ ਰੀਅਰ ਐਕਸਲ।
ਅੱਛਾ ਜੀ।
ਹਾਂ, ਜਿਹੜਾ ਨਾਰਮਲ ਵਾਲਾ ਵਾ ਉਹ ਆਪਣਾ 65 HP ਤੱਕ ਪਾਸ ਆ, 65 ਦਾ 60 65 50 60 65 70 ਤੱਕ ਨਾਰਮਲ ਰੀਅਰ ਐਕਸਲ।
ਠੀਕ ਹੈ।
ਉਹ ਤੋਂ ਉੱਤੇ ਵਾਲੇ 'ਚ ਆਪਣਾ ਵੱਡਾ ਹੈਵੀ ਡਿਊਟੀ ਰੀਅਰ ਐਕਸਲ ਚੱਲਦਾ ਆ, ਉਹ 80 ਤੋਂ 75 80 110 ਤੱਕ ਚੱਲਦਾ।
ਅੱਛਾ ਜੀ।
ਕੰਪਨੀ ਦੇ ਜਿਹੜੇ ਪਿਛਲੇ ਹਿੱਸੇ ਆ ਜਿੱਦਾਂ, ਉਹ ਹੈਵੀ ਡਿਊਟੀ 'ਚ ਆ, ਇਹ ਨਾਰਮਲ ਦੇ ਵਿੱਚ ਆ।
ਅਤੇ ਇਹਦੇ ਵਿੱਚ ਆਪਾਂ ਨੂੰ ਟੂ ਵੀਲ ਵੀ ਮਿਲਦਾ ਆ, ਫੋਰ ਵੀਲ ਵੀ ਮਿਲ ਜੂਗਾ।
ਇਹਦੇ 'ਚ 2 ਵੀਲ ਵੀ ਮਿਲ ਜੂ, 4 ਵੀਲ ਵੀ ਮਿਲ ਜੂ। ਇਹਦੇ 'ਚ ਤੁਹਾਨੂੰ ਇੱਕ ਹੋਰ ਵੇਰੀਐਂਟ ਆਉਂਦਾ ਜੀ, ਉਹ ਆਉਂਦਾ ਜੀ 4x4 ਦੇ ਵਿੱਚ, ਉਹਨੂੰ ਦਾਨਾ ਐਕਸਲ ਕਹਿੰਦੇ ਆ।
ਅੱਛਾ।
ਜਿੱਦਾਂ ਇਹ ਆਪਣੇ ਆ ਗਏ 12 4 24 ਦੇ ਟਾਇਰ, ਇਹ ਆ ਗਿਆ ਪਲੈਂਟਰੀ ਡਰਾਈਵ ਦੇ ਵਿੱਚ ਅਗਲਾ ਹਿੱਸਾ ਜਿਹੜਾ ਹੈਵੀ ਫਰੰਟ ਐਕਸਲ ਆ।
ਹਾਂ। ਅੱਛਾ ਜੀ। ਓਕੇ।
ਇੱਕ ਆਉਂਦਾ ਆ ਬਵੈਲ ਪਿਨੀਅਨ ਦੇ ਵਿੱਚ, ਜਿੱਦਾਂ ਇਹਦੇ 'ਚ ਉਹ ਹੈਗੀ ਆ ਜੀ ਸਨ ਗੇਅਰ ਤੇ ਰਿੰਗ ਗੇਅਰ, ਪਲੈਂਟਰੀ ਡਰਾਈਵ ਜਿਹਨੂੰ ਕਹਿੰਦੇ ਆ।
ਅੱਛਾ। ਹਾਂ ਹਾਂ। ਅੱਛਾ।
ਦੂਸਰਾ ਹੁੰਦਾ ਬਵੈਲ ਪਿਨੀਅਨ ਦੇ ਵਿੱਚ, ਜਿਹਦੇ ਵਿੱਚ ਜਿੱਦਾਂ ਕਬੋਟੇ ਦਾ ਇਹ ਹਿੱਸਾ ਹੁੰਦਾ, ਉਹ ਐਕਸਲ ਦੇ ਵਿੱਚ ਆਉਂਦਾ, ਉਹ ਪੋਟੈਟੋ ਸਪੈਸ਼ਲ ਹੁੰਦਾ ਜੋ ਟਰਨਿੰਗ ਰੇਡੀਅਸ ਜ਼ਿਆਦਾ ਵਾ ਕਰਕੇ।
ਹਾਂ ਹਾਂ। ਓਕੇ। ਠੀਕ ਹੈ।
ਉਹਦੇ ਵਿੱਚ ਵੀ ਤੁਹਾਨੂੰ ਇੱਕ ਮਿਲ ਜੂਗਾ ਜੀ ਨਾਰਮਲ ਰੀਅਰ ਐਕਸਲ, ਇੱਕ ਮਿਲ ਜੂਗਾ ਹੈਵੀ ਰੀਅਰ ਐਕਸਲ, ਦੋ ਮਾਡਲ ਹੋ ਗਏ।
ਓਕੇ।
ਫਿਰ ਇਹਦੇ ਚ ਆਉਂਦਾ 12+3, ਇੱਕ ਇਹਦੇ ਚ 8+2 ਆ ਜੂਗਾ, ਦੋ ਮਾਡਲ ਇਹ ਹੋ ਗਏ।
ਅੱਛਾ ਜੀ। ਅੱਛਾ ਜੀ।
ਇੱਕ ਜਿਹੜਾ ਦਾਨਾ ਐਕਸਲ ਹੈ ਉਹਦੇ ਚ ਤੁਹਾਨੂੰ 10+10 ਦਾ ਐਕਸਲ ਮਿਲ ਜੂ।
ਅੱਛਾ ਜੀ,
ਮਤਲਬ 10 ਗੇਅਰ ਅੱਗੇ ਤੇ 10 ਪਿੱਛੇ ਦੇ। ਇੱਧਰ ਹਾਈ ਲੋ ਹੋਊਗਾ, ਪੂਰੇ ਫਾਰਵਰਡ ਦੇ 5 ਗੇਅਰ ਹੋਣਗੇ, ਨਾਲ ਸ਼ਟਲ ਲੀਵਰ ਹੋਊਗਾ।
ਠੀਕ ਹੈ। ਅੱਛਾ
10 ਸਪੀਡਾਂ ਅੱਗੇ ਦੀਆਂ, 10 ਪਿੱਛੇ ਦੀਆਂ।
ਅੱਛਾ ਜੀ, ਕੀਮਤ ਕਿੰਨੀ ਕੁ ਰਹਿ ਜਾਂਦੀ ਇਹਦੀ?
ਵੇਖੋ, ਇਹ 4x4 ਦੇ ਵਿੱਚ ਇਹਦੀ ਕੀਮਤ ਜਿਹੜਾ ਦਾਨਾ ਐਕਸਲ, ਉਹ ਇਹਦੇ ਨਾਲੋਂ 50,000 ਸਸਤਾ ਆ।
ਅੱਛਾ ਜੀ,
ਆਹ ਮਾਡਲ ਜਿਹੜਾ ਵਾ ਇਹ 12,35,000 ਦਾ ਹੈ।
ਅੱਛਾ ਜੀ।
ਹਾਂ
ਮਤਲਬ ਇਹ ਆਪਾਂ ਹੈਵੀ ਡਿਊਟੀ ਸਭ ਕੁਝ ਪਿਆ ਇਹਦੇ ਵਿੱਚ, ਹੈ ਨਾ?
ਹਾਂ ਹਾਂ, ਬਿਲਕੁਲ ਹੈਵੀ ਡਿਊਟੀ ਆ, ਬਿਲਕੁਲ ਬਿਲਕੁਲ।
ਹੈ ਨਾ? ਮਤਲਬ ਆਪਾਂ ਜੇ ਆਪਾਂ ਟਰਬੋ ਤੇ ਇੰਟਰਕੂਲਰ ਕੱਢ ਲਈਏ ਤੇ ਇਹਦੇ 'ਚ ਸਭ ਕੁਝ ਉਹ ਫੈਸਿਲਿਟੀਆਂ ਹੈਗੀਆਂ ਜਿਹੜੀਆਂ ਇੱਕ ਟਰੈਕਟਰ ਦੇ ਵਿੱਚ ਹੋਣੀਆਂ ਚਾਹੀਦੀਆਂ।
ਉਹ ਬਿਲਕੁਲ ਬਿਲਕੁਲ ਜੀ, ਬਿਲਕੁਲ ਸਭ ਕੁਝ ਹੈਗਾ ਆ। ਦੂਜੀ ਗੱਲ, ਜਿੱਦਾਂ ਉਹ ਟਰਬੋ, ਫਿਰ ਉਹ ਟਰਬੋ ਪ੍ਰੋ ਦਾ ਮਾਡਲ ਵੱਖਰਾ ਆਂਦਾ, ਉਹ ਹੈਗਾ ਆ 15+15, ਇਹਦੇ ਚ ਆਉਂਦਾ 12+3।
ਹਾਂ, ਅੱਛਾ ਜੀ, ਠੀਕ ਹੈ ਜੀ।
ਜੇ ਉਹਦੇ ਚ 12+3 ਚਾਹੀਦਾ, ਉਹ 'ਚ ਵੀ ਮਿਲ ਜੂ।
ਅੱਛਾ, ਚਲੋ ਆਪਾਂ,
ਇਨ ਫਿਊਚਰ ਇਹਦੇ ਚ 15+15 ਚਾਹੀਦਾ, ਉਹ ਵੀ ਮਿਲ ਜੂ, ਉਹ ਵੀ ਮਾਡਲ ਆ ਰਿਹਾ।
ਠੀਕ ਹੈ ਜੀ।
ਉਹ ਤੋਂ ਇਲਾਵਾ ਜਿੱਦਾਂ ਫਰੰਟ ਟਾਇਰ 'ਚ ਬ੍ਰੇਕਿੰਗ ਸਿਸਟਮ ਇਹਦੇ 'ਚ ਮੌਕੇ ਤੇ ਨਹੀਂ ਹੈਗਾ, ਆਪਸ਼ਨਲ ਆ।
ਹਾਂ,
ਇਹਦੇ 'ਚ ਉਹ ਨਾ ਜਿੱਦਾਂ ਕਾਊਂਟਰ ਡਿਸਕ ਵਿੱਚ ਪਈ ਹੋਈ ਆ, ਤੇ ਜੇ ਕੋਈ ਲਵਾਉਣਾ ਚਾਹਵੇ ਕਿੱਟ, ਉਹ ਇਹਦੇ 'ਚ ਫਰੰਟ ਬ੍ਰੇਕਿੰਗ ਲੱਗ ਸਕਦੀ ਆ।
ਅੱਛਾ ਅੱਛਾ, ਹਾਂ,
ਉਹਦੇ 'ਚ ਆਲਰੇਡੀ ਹੁੰਦੀ ਆ।
ਅੱਛਾ ਜੀ, ਠੀਕ ਹੈ।
ਉਹ ਜਿੱਦਾਂ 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 ਦੀ ਚੀਜ਼ ਚਾਹੀਦੀ ਆ, ਉਹਨਾਂ ਉਹਨਾਂ ਵਿੱਚ ਕੀਮਤ ਐਡ ਹੁੰਦੀ ਜਾਂਦੀ ਆ।
ਮਤਲਬ ਜੇ ਕੋਈ ਵੀ ਕਿਸਾਨ ਵੀਰ ਮਤਲਬ ਥੋੜੀ ਬਹੁਤੀ ਮੋਡੀਫਿਕੇਸ਼ਨ ਕਰਾਉਣਾ ਚਾਹੁੰਦਾ ਆ ਤੇ ਉਹ ਆਪਸ਼ਨਲ ਆ।
ਹਾਂ ਬਿਲਕੁਲ ਬਿਲਕੁਲ, ਉਹ ਕੰਪਨੀ ਵੱਲੋਂ ਆਪਸ਼ਨਲ ਆ, ਉਹ ਕਨਵਰਜਨ ਕਿੱਟ ਆਊਗੀ।
ਅੱਛਾ ਜੀ,
ਮੰਨ ਕੇ ਚੱਲੋ ਕਿਸੇ ਨੂੰ ਇਹਦੇ ਫਰੰਟ ਟਾਇਰ 'ਚ ਬ੍ਰੇਕ ਚਾਹੀਦੀ ਆ, ਉਹ ਕਨਵਰਜਨ ਕਿੱਟ ਬ੍ਰੇਕਿੰਗ ਦੀ ਆ, ਉਹ ਕੰਪਨੀ ਫਿਟਡ ਆ ਜਾਊਗੀ, ਤੁਸੀਂ ਭਾਵੇਂ ਉਹ ਕਿਸੇ ਮਿਸਤਰੀ ਕੋਲ ਘਰੇ ਫਿੱਟ ਕਰਾ ਲਓ।
ਹਾਂ, ਠੀਕ ਹੈ,
ਦੂਸਰੇ ਨੰਬਰ ਤੇ ਜਿੱਦਾਂ ਉਹ ਫਰੰਟ ਗ੍ਰਿਲ ਆ, ਇਹਦਾ ਫਰੰਟ ਹੋਰ ਤਰ੍ਹਾਂ ਦਾ ਆ।
ਹਾਂ, ਬਿਲਕੁਲ।
ਜੇ ਕਿਸੇ ਨੂੰ ਉਹ ਫੇਸ ਇਹਦੇ ਨਾਲ ਚਾਹੀਦਾ, ਉਹ ਕਨਵਰਜਨ ਕਿੱਟ ਆ, ਤੁਸੀਂ ਕੰਪਨੀ ਦਾ ਮੰਗਵਾ ਕੇ ਇਹਦੀ ਥਾਂ ਤੇ ਉਹ ਫਿੱਟ ਕਰ ਸਕਦੇ ਜੀ, ਉਹਦੇ 'ਚ ਕੋਈ ਤੋੜ ਭੰਨ ਨਹੀਂ ਆ।
ਅੱਛਾ ਜੀ, ਮਤਲਬ ਇਹ ਹੈ ਕਿਸਾਨ ਵੀਰ ਜੇ ਮੰਨ ਲਓ ਕਿ ਕਈ ਵਾਰੀ ਕਈ ਕਿਸਾਨ ਚਾਹੁੰਦੇ ਆ ਕਿ ਘੱਟ ਕੀਮਤ ਦੇ ਵਿੱਚ
ਹੂੰ ਹੂੰ
ਟੌਪ ਮਾਡਲ ਦਿਖਾਵਾ, ਆਪਾਂ ਦਿਖਾਵਾ ਹੀ ਕਹਿ ਸਕਦੇ ਹਾਂ, ਵੈਸੇ ਕੰਮ ਤੇ ਅੰਦਰੂਨੀ ਹੋਣਾ ਸਾਰਾ ਕੰਮ ਤੇ ਇੰਜਣ ਨਹੀਂ ਕਰਨਾ ਤੇ ਬਾਕੀ ਸਿਸਟਮ ਨੇ ਕਰਨਾ, ਇਹ ਲਾਈਟਾਂ ਵਗੈਰਾ ਇਹ ਤੇ।
ਹਾਂ ਬਿਲਕੁਲ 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 ਬਿਲਕੁਲ, ਆ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਹਾਂ, ਆ ਕਈ ਕਹਿੰਦੇ ਆ ਜੀ ਜਿੱਦਾਂ ਸਾਨੂੰ ਸ਼ੋਅ ਦੂਸਰੀ ਪਸੰਦ ਆ ਪਰ ਕੀਮਤ ਜ਼ਿਆਦਾ ਹੀ ਆ, ਉਹ ਇਹਦੇ 'ਚ ਵੀ ਉਹ ਸ਼ੋਅ ਲੱਗ ਜੂ, ਉਹੀ ਉਹ ਫਰੰਟ ਗ੍ਰਿਲ ਬਣੀ ਬਣਾਈ ਕੰਪਨੀ ਤੋਂ ਫਿੱਟ ਹੀ ਹੁੰਦੀ ਹੈ, ਵਿਦ ਲਾਈਟਾਂ, ਅਗਲਾ ਫਰੰਟ ਸਟਿੱਕਰ ਵਗੈਰਾ।
ਹਾਂ, ਬਿਲਕੁਲ। ਅੱਛਾ ਜੀ, ਠੀਕ ਹੈ। ਕਿੰਨੇ ਕੁ ਦੀ ਆ ਜਾਂਦੀ ਹੈ ਇਹ?
ਇਹ 16,000 ਦੀ ਕਨਵਰਜਨ ਕਿੱਟ ਆ।
ਮਤਲਬ ਫਰੰਟ ਦਾ ਸਿਰਫ
ਇੰਨਾ ਪੀਸ ਜਿਹੜਾ ਆ ਉਹ ਨਵਾਂ ਫਿੱਟ ਹੋ ਜੂਗਾ ਆ ਉੱਪਰਲੀ ਜਾਲੀ।
ਜਾਲੀ ਦੇ ਨਾਲ, ਉੱਪਰਲੀ ਜਾਲੀ ਵੀ ਤੇ ਫਰੰਟ ਵੀ।
ਹਾਂਜੀ ਹਾਂਜੀ ਹਾਂਜੀ
ਜੇ ਆਪਾਂ 50 ਐਗਰੋਲਕਸ ਪ੍ਰੋ ਦੀ ਗੱਲ ਕਰੀਏ ਤੇ ਇਹ ਵੇਰੀਐਂਟ ਮੈਨੂੰ ਲੱਗਦਾ ਟੌਪ ਵੇਰੀਐਂਟ ਹੈ ਆਪਣਾ।
ਬਿਲਕੁਲ। ਇਹ 50 HP ਚ ਸਭ ਤੋਂ ਟੌਪ ਵੇਰੀਐਂਟ ਇਹੀ ਟਰੈਕਟਰ ਹੈ।
ਅੱਛਾ ਜੀ, ਮਤਲਬ ਇਹਦੇ ਵਿੱਚ ਸਾਨੂੰ ਅੱਖਾਂ ਮੀਟ ਕੇ ਵਾਹੁਣ ਵਾਲੀ ਗੱਲ ਆ ਕਿਸੇ ਕਿਸਮ ਦਾ ਕੋਈ
ਹਾਂ, ਜਿੱਦਾਂ ਮਰਜ਼ੀ ਵੇਖੋ ਜੀ, ਇਹ ਸਿਰਫ ਨਾਂ ਦਾ ਤੁਹਾਨੂੰ 50 ਆ ਕਿ RC ਤੇ 50 ਚ ਪਾਸ ਆਊਗਾ, ਬਾਕੀ ਤੁਸੀਂ ਇਹਨੂੰ ਜਿਹੜੇ ਮਰਜ਼ੀ 65 HP tractor ਦੇ ਨਾਲ ਚਲਾ ਲਓਗੇ, ਟਰੈਕਟਰ ਆਪੇ ਦੱਸ ਦੂਗਾ ਵੀ ਮੈਂ ਕੀ ਚੀਜ਼ ਹਾਂ।
ਅੱਛਾ ਜੀ, ਹਾਂ, ਠੀਕ ਹੈ। ਅੱਛਾ ਜੀ,
ਤੇਲ ਖਪਤ ਅੱਧੀ ਕਰੂਗਾ ਦੂਸਰਿਆਂ ਨਾਲੋਂ ਤੇ ਪਾਵਰ ਉਹਨਾਂ ਨਾਲ ਡਿਊਟੀ ਲਊਗਾ।
ਠੀਕ ਹੈ।
ਇਹ ਸ਼ੁਰੂ ਤੋਂ CRD ਨੇ ਸਾਰੇ?
ਨਾ ਜੀ ਨਾ, ਇਹ 50 HP ਤੋਂ ਥੱਲੇ ਟਰਮ 3 ਇੰਜਨ ਹੈ, ਨਾਨ CRDI।
ਅੱਛਾ,
50 ਤੋਂ ਅਬਵ ਵਾਲੇ ਜਿਹੜੇ ਉਹ ਸਾਰੇ CRDI।
ਪਹਿਲੇ CRD ਆਉਂਦੇ ਸੀ ਕਿ ਹੁਣ ਆਉਣ ਲੱਗੇ ਨੇ?
ਵੇਖੋ, ਕੰਪਨੀ ਵਾਸਤੇ CRDI ਨਵਾਂ ਨਹੀਂਗਾ।
ਅੱਛਾ ਜੀ,
ਡਿਊਜ਼ ਦੇ ਟਰੈਕਟਰ 2002 ਸੰਨ ਤੋਂ ਮਾਰਕੀਟ 'ਚ ਵਿਕਦੇ ਪਏ ਆ CRDI, ਐਕਸਪੋਰਟ 'ਚ ਜਾਂਦੇ ਆ।
ਠੀਕ ਹੈ, ਓਕੇ,
ਇਹਨਾਂ ਨੂੰ ਸਿਰਫ ਉਹ ਟਰੈਕਟਰ ਨੂੰ ਇੱਧਰ ਦਿੱਤਾ ਆ, ਇਹਨਾਂ ਕੁਝ ਬਣਾਇਆ ਨਹੀਂ ਨਵਾਂ। ਆਪਣਾ ਜਿਹੜਾ CRDI tractor ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ, ਉਹ CRDI engine ਫਾਰਮੋਸ਼ਨ ਦੇ ਨਾਂ ਤੇ ਪੇਟੈਂਟ ਆ।
ਹਾਂ, ਓਕੇ,
ਤੁਸੀਂ ਗੂਗਲ ਸਰਚ ਕਰੋ ਫਾਰਮੋਸ਼ਨ ਇੰਜਨ, ਉਹ ਡਿਊਜ਼ ਦੀ ਦੇਣ ਆ।
ਠੀਕ ਹੈ,
ਉਹ ਇੰਜਨ ਦੀ ਵੀ ਇਹੀ ਖਾਸੀਅਤ ਹੈ ਵੀ ਸਭ ਤੋਂ ਵੱਧ torque at lowest RPM, ਮਤਲਬ ਘੱਟ RPM ਤੇ ਸਭ ਤੋਂ ਵੱਧ ਟਾਰਕ ਦੇਣ ਵਾਲਾ ਇੰਜਨ ਡਿਊਜ਼ ਦਾ ਆ ਫਾਰਮੋਸ਼ਨ ਇੰਜਨ CRDI।
okay, ਅੱਛਾ ਜੀ,
ਇਸ ਟਾਈਮ ਆਪਣਾ 80 ਜਿਹੜਾ ਸਭ ਤੋਂ ਵੱਧ ਟ੍ਰੈਂਡਿੰਗ 'ਚ ਆ ਸਾਈਲੇਜ ਮਸ਼ੀਨ ਤੇ, ਚਾਰ ਸਾਈਡ ਵਾਲੀ ਮਸ਼ੀਨ ਐਗਰੋਲੈਕਸ 80 ਤੋਂ ਬੈਸਟ ਕੋਈ ਟਰੈਕਟਰ ਨਹੀਂ ਚਲਾ ਰਿਹਾ ਮਾਰਕੀਟ 'ਚ 75 HP category 'ਚ।
ਬਿਲਕੁਲ ਠੀਕ ਹੈ, ਓਕੇ।
ਤੇ ਉਹ ਤਾਂ ਹੀ ਆ ਵੀ ਉਹ ਕੰਪਨੀ ਦੇ ਵਿੱਚ ਕੁਝ ਹੈਗਾ।
ਤੇ ਇਹ 15 ਬਾਈ 15?
ਇਹ 15+15 ਦੇ ਵਿੱਚ ਗੇਅਰ ਬਕਸ ਆ, ਮਤਲਬ 15 ਸਪੀਡਾਂ ਫਾਰਵਰਡ ਦੀਆਂ, 15 ਰਿਵਰਸ ਦੀਆਂ।
ਹਾਂ, 15 ਰਿਵਰਸ ਦੀ।
ਦੂਸਰੀ ਗੱਲ, ਇਹ 'ਚ ਫਾਰਵਰਡ ਦੇ ਗੇਅਰ 5 ਆ।
ਅੱਛਾ ਜੀ,
ਤੀਜੀ ਗੱਲ, ਸਭ ਤੋਂ ਸਲੋਐਸਟ ਤੇ ਸਭ ਤੋਂ ਫਾਸਟੈਸਟ ਟਰੈਕਟਰ ਮਾਰਕੀਟ 'ਚ ਡਿਊਜ਼ ਫਾਰ ਦਾ ਹੈ।
ਓਕੇ,
ਜੇ ਸਲੋਐਸਟ ਸਪੀਡ ਵੇਖੋਗੇ, ਕਰੀਪਰ ਸਪੀਡ 280 ਮੀਟਰ ਪਰ ਆਵਰ, ਉਹ ਵੀ ਇਸੇ ਟਰੈਕਟਰ ਦੀ ਆ।
ਅੱਛਾ ਜੀ,
ਜੇ ਫਾਸਟੈਸਟ ਵੇਖੋਗੇ ਤੇ 50 ਪਲੱਸ, 50 ਤੋਂ ਸਪੀਡ ਤੋਂ ਉੱਪਰ ਜਾਊਗਾ ਇਹ ਰੇਟਡ RPM ਤੇ, ਉਹ ਵੀ ਇਸੇ ਟਰੈਕਟਰ 'ਚ ਹੀ ਆ।
ਹੂੰ ਹੂੰ, ਅੱਛਾ ਜੀ,
ਤੇ ਇਹ ਬੁੱਧਨੀ ਤੋਂ ਪਾਸ ਆ, ਬੁੱਧਨੀ ਤੋਂ ਤਾਂ ਪਾਸ ਇੰਨੀ ਸਪੀਡ ਵੀ ਇਹਦੇ ਚਾਰਾਂ ਟਾਇਰਾਂ 'ਚ ਬ੍ਰੇਕਿੰਗ ਸਿਸਟਮ ਹੈ।
ਠੀਕ ਹੈ, ਬਿਲਕੁਲ,
ਇਹ ਉਹ ਕੋਈ ਜੁਗਾੜ ਨਹੀਂਗਾ ਵੀ ਗਰਾਰੀਆਂ ਬਦਲ ਬਦਲ ਕੇ ਇਹਨੂੰ ਸਪੀਡ ਕੀਤਾ ਆ, ਕੰਪਨੀ ਤੋਂ ਹੀ ਸਪੀਡ ਆ। ਇੱਕ ਗੱਲ ਹੋਰ ਜੀ, 1 ਲੀਟਰ ਨਾਲ 10 ਕਿਲੋਮੀਟਰ ਤੱਕ ਚੱਲਣ ਦੀ ਕਪੈਸਿਟੀ ਰੱਖਦਾ ਇਹ ਟਰੈਕਟਰ 4x4 'ਚ।
ਅੱਛਾ,
ਹਾਂ, ਤੁਸੀਂ 1 ਲੀਟਰ ਤੇਲ ਪਾ ਲਓ, 10 ਕਿਲੋਮੀਟਰ ਜਿੱਧਰ ਨੂੰ ਮਰਜ਼ੀ ਲੈ ਜਾਓ, ਟਰੈਕਟਰ ਆਰਾਮ ਨਾਲ ਜਾਊਗਾ।
ਹਾਂ, 4 ਵੀਲ ਦਾ।
ਹਾਂ, 4x4 ਹੋਵੇ ਜਾਂ 2 ਵੀਲ ਹੋਵੇ, ਟਰਬੋ ਪ੍ਰੋ 15+15 ਗੇਅਰ ਬਾਕਸ, ਇਹਦੀ ਸਪੀਡ ਜ਼ਿਆਦਾ ਆ ਸੜਕ ਤੇ।
ਅੱਛਾ ਜੀ, ਇਹਦੀ ਸਪੀਡ ਜ਼ਿਆਦਾ ਆ।
ਹਾਂ, ਇੱਕ ਘੰਟੇ 'ਚ 50 ਤੋਂ ਟੱਪ ਜਾਂਦਾ ਆ।
ਜੇ ਇਹਦੀ ਲਿਫਟ ਕਪੈਸਿਟੀ ਦੀ ਗੱਲ ਕਰੀਏ
ਇਹਦੀ ਲਿਫਟ ਕਪੈਸਿਟੀ 30 ਕੁਇੰਟਲ ਤੱਕ ਦੀ ਹੈ ਜੀ।
30 ਕੁਇੰਟਲ ਦੀ, ਤੇ 30, ਹਾਂ,
ਹਾਂ, ਉਹ ਤੁਸੀਂ ਜੇ ਹੋਰ ਵੀ ਵਧਾਉਣੀ ਚਾਹੁੰਦੇ ਜੇ, ਇੱਕ ਬੂਸਟਰ ਕਿੱਟ ਆ 80 ਨੂੰ ਲੱਗੀ ਆਉਂਦੀ ਆ ਸਟੈਂਡਰਡ ਜੀ, ਉਹ 27,000 ਰੁਪਏ ਦੀ ਆ।
ਅੱਛਾ ਜੀ, ਮਤਲਬ ਜਿਹੜੇ ਆਪਾਂ ਐਕਸਟਰਾ ਜੈਕ ਕਹਿੰਦੇ ਜਿਹਨਾਂ ਨੂੰ, ਹਨਾ?
ਹਾਂ, ਜਿਹਨੂੰ ਜੈਕ ਕਹਿੰਦੇ ਸਾਈਡਾਂ ਤੇ ਲੱਗਦੇ ਆ, ਉਹ ਉਦਾਂ ਚਲੋ ਪਾਵਰ ਬੂਸਟਰ ਬੋਲਦੇ ਆ ਨਾ, ਤੇ ਪੰਜਾਬੀ ਜਿਹੜੇ ਜੈਕ ਲਾ ਲੈਂਦੇ ਨਾ, ਇਹਨੂੰ ਡਬਲ ਜੈਕ ਆਉਂਦੇ ਆ ਕੰਪਨੀ ਫਿੱਟਡ ਹੀ, ਉਹ ਤੁਸੀਂ ਫਿੱਟ ਕਰ ਦੋਗੇ ਤੇ ਇਹਦੀ ਕਪੈਸਿਟੀ 42 ਕੁਇੰਟਲ ਤੱਕ ਦੀ ਚੱਲਦੀ ਹੈ ਲਿਫਟ।
ਹਾਂ ਹਾਂ, ਮਤਲਬ ਆਪਾਂ ਪੰਜਾਬੀ ਕਰ ਲਈਏ ਵੀ ਜਿਹੜੇ ਜੈਕ ਲਾ ਲੈਂਦੇ ਨੇ। ਅੱਛਾ ਜੀ,
ਹਾਂ, 42 ਕੁਇੰਟਲ ਵਜਨ ਲਿਫਟ ਤੇ ਚੁੱਕ ਦੂਗਾ ਇਹ।
ਕਿਉਂਕਿ 80 ਤੇ ਲੱਗੇ ਆਉਂਦੇ ਆ, ਮਤਲਬ ਉਹਦੀ।
80 ਨੂੰ ਲੱਗੇ ਆਉਂਦੇ ਆ ਜੀ। ਫਿਰ ਇਹ ਵੀ ਡਿਊਜ਼ ਦਾ ਰਿਕਾਰਡ ਹੈ ਵੀ ਏਡੀ ਕਪੈਸਿਟੀ ਮਾਰਕੀਟ 'ਚ ਕਿਸੇ ਟਰੈਕਟਰ ਦੀ ਨਹੀਂ ਹੈਗੀ।
ਠੀਕ ਹੈ,
ਹਾਂ, ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣੀ ਚਾਹੁੰਦਾ, ਕਈ ਨਾ ਥੋੜਾ ਕਰਦੇ ਜੀ ਟਰੈਕਟਰ ਮਹਿੰਗੇ ਆ ਡਿਊਜ਼ ਦੇ, ਉਹ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਵੀ ਇੱਕ ਤੇ ਵੇਰੀਐਂਟ ਆ, ਲੋਕ ਲੱਭਦੇ ਸਭ ਕੁਝ ਆ, ਪਰ ਲੱਭਦੇ ਦੂਸਰਿਆਂ ਦੇ ਕੰਪੈਰੀਜ਼ਨ 'ਚ, ਉਹ ਕੰਮ ਨਹੀਂ ਹੁੰਦਾ।
ਹਾਂ, ਬਿਲਕੁਲ, ਹਾਂ, ਬਿਲਕੁਲ
ਮੰਨ ਲਓ ਆਹ ਟਰੈਕਟਰ ਸਾਡਾ 50 HP ਆ, ਇਹਨੂੰ ਟਾਇਰ ਪਏ ਆ ਰੇਡੀਅਲ BKT ਐਗਰੀਮੈਕਸ ਦੇ, ਸਭ ਤੋਂ ਮਹਿੰਗੇ ਟਾਇਰ ਮਾਰਕੀਟ 'ਚ ਇਹੀ ਆ।
ਬਿਲਕੁਲ, ਹਾਂ, ਠੀਕ ਹੈ,
ਕੱਲੇ ਟਾਇਰਾਂ 'ਚ ਜੇ ਅਸੀਂ ਵੇਖੀਏ ਨਾ ਤੇ 35 ਤੋਂ 40 ਹਜ਼ਾਰ ਰੁਪਇਆ ਟਾਇਰ ਹੀ ਮਹਿੰਗੇ ਆ ਦੂਸਰੇ ਨਾਲੋਂ।
ਹਾਂ ਹਾਂ, ਠੀਕ ਹੈ,
ਕੰਪਨੀ ਕੁਆਲਿਟੀ ਦਾ ਇਹਨਾਂ ਇਹ ਐਕਸਪੋਰਟ 'ਚ ਜਾਂਦੇ ਆ, ਤੇ ਜੋ
ਇਹ ਟੌਪ ਮਾਡਲ ਕਿੰਨੇ ਚ ਪੈ ਜਾਂਦਾ?
ਇਹ 14,25,000 ਦਾ MRP ਆ।
ਇਹ 14,25,000।
ਹਾਂ, ਐਕਸ ਸ਼ੋਰੂਮ ਪ੍ਰਾਈਸ।
ਤੇ ਇਹ 12.5, 1235।
ਇਹ 1235। ਹਾਂਜੀ।
ਤੇ ਟਾਇਰ ਤੇ ਇਹਨਾਂ 'ਚ ਫਰਕ ਹੈ ਹੀ ਆ ਦੋਨਾਂ ਦਾ, ਹੈਨਾ?
ਟਾਇਰ ਦੇਖੋ ਜੀ, ਇਹ ਟਾਇਰ ਦੋਨੋਂ ਸੇਮ ਆ, ਅਗਲੇ ਵੀ ਪਿਛਲੇ ਵੀ ਸੇਮ ਆ, ਟਰੈਕਟਰ ਦਾ ਇੰਜਨ ਵੀ ਸੇਮ ਆ, ਸਿਰਫ ਇਹ 'ਚ ਟਰਬੋ ਇੰਟਰਕੂਲਰ ਜ਼ਿਆਦਾ ਆ। ਉਹਦੇ 'ਚ ਟਰਬੋ ਇੰਟਰਕੂਲਰ ਕੇ ਪਾਵਰ ਜ਼ਿਆਦਾ, ਸਪੀਡਾਂ ਦਾ ਫਰਕ ਆ। ਇਹਦੇ 'ਚ 12 ਸਪੀਡਾਂ ਆ।
ਮਤਲਬ ਜੇ ਆਪਾਂ ਐਕਸਟਰਾ ਇਹਦੇ ਚ ਟਰਬੋ ਤੇ ਹਾਂ,
ਜੇ ਕੋਈ ਲਵਾਉਣਾ ਚਾਹੁੰਦਾ, ਉਹ ਵੀ ਕੰਪਨੀ ਫਿਟਡ ਕਿੱਟ ਹੀ ਆਊਗੀ ਟਰਬੋ ਇੰਟਰਕੂਲਰ ਦੀ, ਭਾਵੇਂ ਤੁਸੀਂ ਘਰੇ ਫਿੱਟ ਕਰ ਲਓ ਇਹਨੂੰ।
ਅੱਛਾ ਜੀ।
ਹਾਂ, ਉਹਦੇ 'ਚ ਕੋਈ ਤੋੜ ਭੰਨ ਦੀ ਲੋੜ ਨਹੀਂ, ਕੋਈ ਵੱਖਰੀ ਕਿਸੇ ਮਕੈਨਿਕ ਤੋਂ ਲਵਾਉਣ ਦੀ ਲੋੜ ਨਹੀਂ।
ਮਤਲਬ ਇਹ ਕੰਪਨੀ 'ਚ ਮੈਂ ਜੋ ਤੁਹਾਡੀਆਂ ਗੱਲਾਂ ਬਾਤਾਂ ਤੋਂ ਮੈਂ ਕੰਕਲੂਡ ਕੀਤਾ ਆ, ਸਿੱਟਾ ਕੱਢਿਆ ਆ ਵੀ ਕਿਸਾਨ ਵੀਰ ਘੱਟ ਪੈਸਿਆਂ ਵਿੱਚ ਵੀ ਟੌਪ ਮਾਡਲ ਜਿਹੜਾ ਉਹ ਬਣਾ ਸਕਦੇ ਆ, ਹੈਨਾ?
ਬਿਲਕੁਲ ਬਿਲਕੁਲ ਬਿਲਕੁਲ, ਕੋਈ ਏਡਾ ਚੱਕਰ ਨਹੀਂ ਹੈਗਾ। ਜਿੱਦਾਂ ਮੰਨ ਲਓ ਕੋਈ ਨਹੀਂ ਇਕੱਠੇ ਪੈਸੇ ਖਰਚਦਾ, ਇਹ ਟਰੈਕਟਰ ਆ ਲੈ ਲਓ, ਹੌਲੀ ਹੌਲੀ ਮੋਡੀਫਿਕੇਸ਼ਨ ਕਰ ਲਓ।
ਹੌਲੀ ਹੌਲੀ ਕਰ ਲਓ,
ਹਾਂ, ਫਿਰ ਇਹ ਦੇਖੋ ਨਾ, ਇਹ ਕਿਤੇ ਤੁਹਾਨੂੰ ਬਾਹਰ ਖੜਨ ਦੀ ਲੋੜ ਨਹੀਂ, ਜੋ ਕੁਝ ਹੋਣਾ ਇਹਦਾ ਕੰਪਨੀ ਫਿਟਡ ਹੀ ਹੋਣਾ ਉਹਦੇ।
ਮਤਲਬ ਸਿਰਫ ਲਿਆਉਣਾ ਆ ਤੇ ਲਾਉਣਾ ਆ।
ਹਾਂ, ਅੰਡਰ ਵਾਰੰਟੀ ਰਹਿਣਾ ਹੈ। ਇਹ ਨਹੀਂਗਾ ਵੀ ਤੁਸੀਂ ਬਾਹਰੋਂ ਕਦੋਂ ਖੁਲਵਾ ਦੋਗੇ, ਉਹ ਬਦਲਤਾ ਜੇ ਬਦਲਤਾ, ਮੁੜ ਕੇ ਕੰਪਨੀ ਗਾਰੰਟੀ ਕੋਈ ਦਿੰਦੀ ਨਹੀਂ।
ਅੱਛਾ,
ਆਪਣੇ ਚ ਇਹੋ ਜਿਹਾ ਕੰਮ ਕੋਈ ਨਹੀਂ।
ਮਤਲਬ ਜੇ ਕੋਈ ਵੀ ਮੋਡੀਫਿਕੇਸ਼ਨ ਕਰਾਉਣੀ ਆ, ਮੰਨ ਲਓ ਵੀ ਆਪਾਂ ਵੇਰੀਐਂਟ ਛੋਟਾ ਲੈ ਲੈਂਦੇ, ਘੱਟ ਕੀਮਤ ਦਾ ਲੈ ਲੈਂਦੇ ਆ, ਤੇ ਉਹ ਕੰਪਨੀ ਤੁਹਾਨੂੰ ਖੁਦ ਕਰਕੇ ਦਊਗੀ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਕੰਪਨੀ ਨੇ ਸਾਰਾ ਉਹ ਸਿਸਟਮ ਪਹਿਲਾਂ ਇਨਕਲੂਡ ਕੀਤਾ ਹੈ।
ਠੀਕ ਹੈ।
ਕੋਈ ਵੀ ਟਰੈਕਟਰ ਨਵਾਂ ਮਾਡਲ ਕੱਢਦੇ ਤੇ ਪਿਛਲੇ ਦਾ ਹੱਕ ਪਹਿਲਾਂ ਰੱਖਿਆ ਵੀ ਜੇ ਅਸੀਂ ਇਹਦੇ 'ਚ ਆਹ ਚੇਂਜ ਕਰਨਾ ਤੇ ਸਾਨੂੰ ਤੋੜ ਭੰਨ ਕੋਈ ਨਾ ਕਰਨੀ ਪਵੇ।
ਅੱਛਾ ਜੀ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿੱਦਾਂ ਆਪਣਾ 2 ਵੀਲ ਆ, 2 ਵੀਲ ਤੋਂ ਜੇ ਆਪਾਂ 4x4 'ਚ ਕਨਵਰਟ ਕਰਨਾ ਆ, ਇਹਦੇ 'ਚ ਕੋਈ ਤੋੜ ਭੰਨ ਕਰਨ ਦੀ ਲੋੜ ਨਹੀਂ।
ਇਹ ਹੁਣ ਆਪਾਂ 2 ਵੀਲ ਦੀ ਗੱਲ ਕਰ ਲੈਂਦੇ ਹਾਂ। ਹਾਂਜੀ। ਅੱਛਾ ਜੀ।
ਇਹਦੇ 'ਚ 4 ਵੀਲ ਦੀ ਸ਼ਾਫਟ ਆਉਣੀ ਆਉਣੀ ਹਰ ਇੱਕ ਟਰੈਕਟਰ 'ਚ, ਹਰੇਕ ਡਿਊਜ਼ ਫਾਰ 'ਚ 4 ਵੀਲ ਦੀ ਸ਼ਾਫਟ ਹੋਊਗੀ ਹੋਊਗੀ।
ਅੱਛਾ ਜੀ।
ਸਿਰਫ ਤੁਹਾਂ ਕਰਨਾ ਕੀ ਆ ਕਿ ਅਗਲਾ ਹਿੱਸਾ ਉਸੇ ਚੁੱਲ੍ਹੇ 'ਚ ਫਿੱਟ ਹੋਣਾ ਫਰੰਟ ਬਰੈਕਟ ਦੇ ਵਿੱਚ, ਤੇ ਇੱਕ ਉਹ ਕੋਈ ਇੱਕ ਦਿਨ ਦਾ ਕੰਮ ਜਾਣੀ ਕਿ ਲਾ ਲਓ, ਉਹਨੂੰ ਖੋਲ ਕੇ ਤੇ ਉਹ ਫਿਰ ਸ਼ਾਫਟ ਨਾਲ ਸੈੱਟ ਕਰਨੀ ਬਸ, ਇਹੋ ਟਰੈਕਟਰ ਤੁਹਾਡਾ 4 ਵੀਲ ਹੋਊ।
ਅੱਛਾ ਜੀ, ਸੈੱਟ ਹੋ ਜਾਏਗੀ। ਅੱਛਾ, ਇਹਦੇ 'ਚ ਆਪਣਾ ਜਿਹੜਾ 4 ਵੀਲ ਹੋ ਜਾਏਗਾ ਤੇ ਆਹ ਦੇ ਆਪਸ਼ਨ ਜਿੱਦਾਂ ਆਪਾਂ ਪਹਿਲਾਂ ਦੱਸ ਹੀ ਦਿੱਤਾ ਹੈ ਨਾ।
ਬਿਲਕੁਲ ਬਿਲਕੁਲ, 100% ਇਹ ਤਾਂ ਆਪਸ਼ਨ ਹੈਗੀ ਹੈਗੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹ ਜਿਹੜਾ 2 ਵੀਲ ਆ, ਇਹ ਵਾਲਾ ਕਿਹੜਾ ਮਾਡਲ ਆ ਤੇ ਇਹਦੀ ਕਿੰਨੀ ਕੀਮਤ ਆ?
ਇਹ ਹੈਗਾ ਜੀ ਐਗਰੋਲੈਕਸ 50, ਇਹ heavy rear axle, heavy front axle ਦੇ ਵਿੱਚ ਆਉਂਦਾ, 12+3 ਸਪੀਡਾਂ।
ਹਾਂਜੀ। ਅੱਛਾ ਜੀ, ਠੀਕ ਹੈ।
ਇਹਦਾ ਹੀ ਕੀਮਤ ਹੈਗੀ ਹੈ ਜੀ 10,25,000 ਰੁਪਇਆ।
10,25,000।
ਹਾਂ
ਜਿਹੜਾ ਆਪਾਂ ਘੱਟ ਤੋਂ ਘੱਟ ਵਾਲਾ ਵੇਰੀਐਂਟ ਆ, ਸਭ ਤੋਂ ਸਸਤਾ ਵੇਰੀਐਂਟ ਜਿਹਨੂੰ ਕਹਿ ਦਈਏ, ਉਹ ਕਿੰਨੇ ਦਾ ਆਉਂਦਾ ਹੈ ਤੇ ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਰਹਿੰਦੀਆਂ?
ਹਾਂਜੀ, ਬਿਲਕੁਲ, 50 ਦੇ ਵਿੱਚ।
50 ਚ, ਕਿਉਂਕਿ ਆਪਾਂ 50 ਦੀ ਗੱਲ ਕਰਨੀ ਅੱਜ।
ਤੁਸੀਂ ਵੇਖੋ ਜੀ, ਗੱਲ ਇਦਾਂ ਕਿ ਜਿਹੜਾ ਬਹੁਤਾ ਸਸਤੇ ਵਾਲਾ ਵੇਰੀਐਂਟ ਆ ਜਾਂਦਾ ਨਾ, ਜਿੱਦਾਂ ਸਿੰਪਲ ਸਟੀਅਰਿੰਗ ਹੋ ਜਾਊਗਾ, ਹਾਈ ਲੋ ਗੇਅਰ ਚ ਜੂ ਨਹੀਂ ਲੈਂਦਾ ਕੋਈ।
ਹਾਂ, ਹਾਂਜੀ ਹਾਂਜੀ।
ਅਸੀਂ ਕਮ ਸੇ ਕਮ ਜਿਹੜਾ ਘੱਟੋ ਘੱਟ ਵੇਰੀਐਂਟ ਵਾਲਾ ਉਹ ਸਾਡਾ ਬਾਹਰ ਲੱਗਾ ਆ, ਸੇਮ ਇਹੀ ਟਰੈਕਟਰ ਆ, ਉਹਦੇ ਚ ਨਾਰਮਲ ਰੀਅਰ ਐਕਸਲ ਆ, ਉਹਦੀ ਕੀਮਤ 9,70,000 ਹੈ।
ਅੱਛਾ ਜੀ, ਠੀਕ ਹੈ। ਅੱਛਾ ਜੀ।
ਇਹਦੇ ਨਾਲੋਂ ਲਾ ਲਓ ਕਿ 65,000 ਰੁਪਇਆ ਸਸਤਾ ਆ।
9 65,000।
ਜੇ ਉਹ ਤੋਂ ਥੱਲੇ ਜਾਵਾਂਗੇ ਫਿਰ ਟਾਇਰ 14 ਦੇ ਆ ਜਾਣਗੇ, 20,000 ਹੋਰ ਘੱਟ ਜੂ।
ਅੱਛਾ ਜੀ।
ਉਹ ਤੋਂ ਥੱਲੇ ਜਾਵਾਂਗੇ 30,000 ਹੋਰ ਘੱਟ ਜੂਗਾ, ਹਾਈ ਲੋ ਗੇਅਰ ਚ ਆ ਜੂ। ਉਹ ਤੋਂ ਥੱਲੇ ਜਾਵਾਂਗੇ ਹੋਰ 25 30,000 40,000 ਘੱਟ ਜੂਗਾ, ਸਿੰਪਲ ਸਟੀਅਰਿੰਗ ਚ ਆ ਜੂਗਾ।
ਕਈ ਵਾਰੀ ਇਹ ਮੈਂ ਸਵਾਲ ਤਾਂ ਕੀਤਾ ਹੈ ਕਿ ਕਈ ਵਾਰੀ ਕਈ ਭਰਾਵਾਂ ਨੇ ਕਮਰਸ਼ੀਅਲ ਟਰੈਕਟਰ ਲੈਣਾ ਹੁੰਦਾ, ਉਹਨਾਂ ਨੂੰ ਸਿਰਫ ਇਹ ਹੁੰਦਾ ਵੀ ਟਰਾਲੀ ਪਾਈ, ਸਮਾਨ ਚੁੱਕਿਆ ਤੇ ਦੂਜੀ ਥਾਂ ਛੱਡਤਾ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਬਾਹਲੀਆਂ ਪਾਵਰ ਸਟੀਅਰਿੰਗ ਦੂਜੇ ਤੀਜੇ ਨਾਲ ਮਤਲਬ ਨਹੀਂ ਹੁੰਦਾ।
ਹਾਂ, ਜੇ ਮਤਲਬ ਗਾਹਕ ਇਦਾਂ ਦਾ ਕੰਮ ਰੱਖਦਾ ਤੇ ਮਿਲ ਜੂਗਾ, ਕੋਈ ਚੱਕਰ ਨਹੀਂ।
ਮਤਲਬ ਆਪਾਂ ਨੂੰ ਸਸਤੇ ਤੋਂ 7.5 ਲੱਖ ਤੋਂ ਹੀ ਸ਼ੁਰੂ ਹੋ ਜਾਂਦਾ ਫਿਰ।
ਉਹ ਭਾਵੇਂ 7.5 ਦਾ ਨਹੀਂ, ਵੇਖੋ ਜੀ, ਕਮ ਸੇ ਕਮ 8.5 ਤੋਂ ਬਾਹਰ ਸਟਾਰਟ ਹੋਊਗਾ ਐਗਰੋਲੈਕਸ 45।
ਅੱਛਾ ਜੀ,
ਹਾਂ, ਉਹ 45 ਹਾਰਸ ਪਾਵਰ ਚ ਹੋਊਗਾ ਸਾਰਾ 50 ਹੀ।
ਠੀਕ ਹੈ,
ਟਾਇਰ ਛੋਟੇ ਹੋਣਗੇ, ਬਾਕੀ ਟਰੈਕਟਰ ਏਡਾ ਹੀ ਹੋਊ।
ਬਾਕੀ ਟਰੈਕਟਰ ਏਡਾ ਹੀ ਹੋ।
ਹਾਂ, ਸਾਰਾ ਏਡਾ ਹੀ।
ਤੇ ਇਹਦੇ ਜਿਹੜੇ ਇੰਨੇ ਵੇਰੀਐਂਟ ਆ, ਮਤਲਬ ਜਿੰਨੇ ਆਪਾਂ ਗਿਣਾ ਤੇ ਮੈਨੂੰ ਲੱਗਦਾ ਵੀ ਜਿਹੜਾ ਵੀ ਭੈਣ ਭਰਾ ਵੀਡੀਓ ਵੇਖਣ ਡਿਆ ਨਾ, ਉਹਨੂੰ ਸ਼ਾਇਦ ਯਾਦ ਨਾ ਰਹਿਣ।
ਹਾਂਜੀ ਹਾਂਜੀ। ਉਹ ਚਲੋ, ਜਿਹੜਾ ਬੰਦਾ ਡਿਊਜ਼ ਨਾਲ ਜੁੜਿਆ ਜਾਂ ਜਿਹਨੂੰ ਇਸ ਟਰੈਕਟਰ ਬਾਰੇ ਪਤਾ, ਉਹਨਾਂ ਉਹ ਝੱਟ ਸਮਝ ਜਾਂਦੇ ਆ ਕਿ ਕਿਹੜੀ ਕਿਹੜੀ ਚੀਜ਼ ਦੀ ਗੱਲ ਹੁੰਦੀ।
ਹੈਂ, ਬਿਲਕੁਲ। ਤੇ ਇੱਕ ਚੀਜ਼ ਜਿਹੜੀ ਬੜੀ ਆਮ ਸਾਹਮਣੇ ਆਉਂਦੀ ਆ ਕਿ ਡਿਊਜ਼ ਫਾਰ ਦੀ ਜਿਹੜੀ ਆ ਸਰਵਿਸ ਬਹੁਤ ਮਾੜੀ ਹੈ,
ਹਾਂਜੀ, ਬਿਲਕੁਲ ਬਿਲਕੁਲ, ਸੁਣਨ ਨੂੰ ਮਿਲਦਾ ਜੀ ਇਹ ਵੀ।
ਇਹਦਾ ਸਪੇਅਰ ਪਾਰਟ ਨਹੀਂ ਮਿਲਦਾ।
ਦੇਖੋ, ਗੱਲ ਇਹ ਆ ਕਿ ਆਪਾਂ ਡੀਲਰਸ਼ਿਪ ਲਈ ਸੀ, ਲੈਣ ਤੋਂ ਪਹਿਲਾਂ 15 ਲੱਖ ਦਾ ਸਪੇਅਰ ਪਾਰਟ ਲਿਆ ਤੇ ਉਹਦੇ ਵਿੱਚ ਮੰਨ ਕੇ ਚਲੋ 10 ਲੱਖ ਦਾ ਸਪੇਅਰ ਪਾਰਟ ਉਹੀ ਜਿਹੜੇ ਪਿਛਲੇ ਟਰੈਕਟਰ ਵਿਕੇ ਆ, ਯਾਨੀ ਕਿ 2001 ਤੋਂ ਲੈ ਕੇ 2020 ਤੱਕ।
ਅੱਛਾ ਜੀ, ਠੀਕ ਹੈ।
ਤੇ ਨਵੇਂ ਟਰੈਕਟਰ ਨੂੰ ਤਾਂ 10 ਸਾਲ ਲੋੜ ਹੀ ਨਹੀਂ ਪੈਂਦੀ ਸਵਾਏ ਸਰਵਿਸ ਤੋਂ।
ਮਤਲਬ ਜਿਹੜੇ ਤੁਸੀਂ ਨਹੀਂ ਵਿੱਚ,
ਅਜੇ ਤੱਕ ਆਪਣਾ ਨਵੇਂ ਦਾ ਤੇ ਕੋਈ ਦਾ ਕੋਈ ਲੱਗਾ ਹੀ ਨਹੀਂ।
ਮਤਲਬ ਜਿਹੜੇ ਤੁਸੀਂ ਨਹੀਂ ਵਿੱਚ, ਸਰਵਿਸ ਤੁਸੀਂ ਦੇ ਰਹੇ ਹੋ।
ਹਾਂ, ਬਿਲਕੁਲ ਬਿਲਕੁਲ। ਉਹ ਵੇਖੋ, ਸਰਵਿਸ ਤੇ ਕੰਪਨੀ ਸਰਵਿਸ ਮਾੜੀ ਨਹੀਂ ਦਿੰਦੀ।
ਹਾਂ,
ਕੰਪਨੀ ਨੇ ਜੋ ਰੂਲ ਬਣਾਏ ਸਰਵਿਸ ਦੇ, ਉਹ ਬਿਲਕੁਲ ਸਹੀ ਆ। ਸਾਡੇ ਕੋਲ ਇੰਡੋ ਫਾਰਮ ਦੀ ਡੀਲਰਸ਼ਿਪ ਵੀ ਚੱਲਦੀ ਆ, ਉਹਦੀ ਸਰਵਿਸ ਵਧੀਆ, ਇਹਦੀ ਵੀ ਸਰਵਿਸ ਉਦਾਂ ਹੀ ਆ।
ਓਕੇ, ਅੱਛਾ ਜੀ, ਠੀਕ ਹੈ।
ਸਿਰਫ ਇਹ ਆ ਵੀ ਕੋਈ ਡੀਲਰ ਮਾੜਾ ਪੈ ਗਿਆ ਜਾਂ ਕੋਈ ਡੀਲਰਸ਼ਿਪ ਲੈ ਕੇ ਡੀਲਰਸ਼ਿਪ ਛੱਡਤੀ, ਮੁੜ ਕੇ ਗਾਹਕਾਂ ਦੀ ਗੱਲ ਹੀ ਨਹੀਂ ਸੁਣੀ, ਕਸਟਮਰ ਫਿਰ ਉਹ ਬ੍ਰਾਂਡ ਨੂੰ ਗਾਲਾਂ ਕੱਢਣ ਲੱਗ ਪੈਂਦਾ।
ਹਾਂ, ਮਤਲਬ ਗੱਲ ਇਹ ਆ ਵੀ ਬ੍ਰਾਂਡ ਜਿਹੜਾ ਉਹ ਮਾੜਾ ਨਹੀਂ, ਕੰਪਨੀ ਮਾੜੀ ਨਹੀਂ ਕਿ ਕੰਪਨੀ ਜਿੱਦਾਂ ਚੱਲਦੇ।
ਹਾਂ, ਕਈ ਵਾਰ ਕੋਈ ਡੀਲਰ ਮਾੜਾ ਪੈ ਜੇ ਜਾਂ ਕੋਈ ਬੰਦਾ ਵਿੱਚ ਇਹੋ ਜਿਹਾ ਆ ਜੇ ਜਿਹੜਾ ਮਿਸਪਿਊਟ ਕ੍ਰੀਏਟ ਕਰਦੇ ਡੀਲਰ 'ਚ ਤੇ ਜਾਂ ਕੰਪਨੀ ਦੇ ਵਿੱਚ, ਉਦਾਂ ਦਾ ਕਰਕੇ ਸਰਵਿਸ ਕਿਸੇ ਵੇਲੇ ਦਿੱਕਤ ਆਈ ਹੋ ਸਕਦੀ ਹੈ, ਬਟ ਇਨ ਫਿਊਚਰ ਨਹੀਂ ਹੁੰਦੀ।
ਹਾਂ, ਬਿਲਕੁਲ।
ਆਪਣੀ ਇੱਕ ਡੀਲਰਸ਼ਿਪ ਲੁਧਿਆਣੇ ਲਾਗੇ ਵੀ ਖੁੱਲ ਗਈ ਆ, ਇੱਕ ਛੇਤੀ ਅੰਮ੍ਰਿਤਸਰ ਵੀ ਖੁੱਲਣ ਵਾਲੀ ਆ।
ਅੱਛਾ ਜੀ, ਠੀਕ ਆ।
ਹੁਣ ਕੰਪਨੀ ਪੱਕੇ ਪੈ ਰਹੀਆਂ, ਹਾਂ, ਬਣਦੀਆਂ ਜਾ ਰਹੀਆਂ।
ਹੁਣ ਤਾਂ ਪੰਜਾਬ ਦੇ ਵਿੱਚ ਕਾਫੀ ਡੀਲਰਸ਼ਿਪ ਖੁੱਲ ਗਈ ਹੈ।
ਮੈਂ ਤੁਹਾਨੂੰ ਦੱਸਿਆ ਕਿ ਕੰਪਨੀ ਨੇ ਪੂਰਾ ਯੂਨਿਟ ਹੀ ਵੱਖਰਾ ਲਾਇਆ, ਉਹ ਟਰੈਕਟਰਾਂ ਦੀ ਪ੍ਰੋਡਕਸ਼ਨ ਹੈ ਵੱਧ ਕੀਤੀ ਆ ਡਬਲ, ਤੇ ਫਿਰ ਡੀਲਰਸ਼ਿਪਾਂ ਦੇਣੀਆਂ ਸਟਾਰਟ ਕੀਤੀਆਂ।
ਹਾਂਜੀ, ਕਿਉਂਕਿ ਇਹ ਹਰਿਆਣੇ 'ਚ ਪਹਿਲਾਂ ਡੀਲਰਸ਼ਿਪ ਹੁੰਦੀ ਸੀ ਜ਼ਿਆਦਾ,
ਇਹ ਹਰਿਆਣੇ 'ਚ ਜ਼ਿਆਦੀਆਂ ਸੀ, ਪੰਜਾਬ 'ਚ ਤੇ ਇੱਕੋ ਹੀ ਸੀਗੀ ਫਿਲੌਰ ਹੀ।
ਫਿਲੌਰ ਹੀ।
ਹਾਂ,
ਤੇ ਆਪਾਂ ਨੂੰ ਕਿੰਨਾ ਚਿਰ ਹੋਇਆ ਇੱਥੇ ਡੀਲਰਸ਼ਿਪ ਲਈ ਨੂੰ?
ਸਾਨੂੰ ਹੋ ਗਏ ਨੇ ਜੀ ਤਕਰੀਬਨ ਜਨਵਰੀ ਮਹੀਨੇ ਸਟਾਰਟ ਕੀਤਾ ਇਹ।
ਜਨਵਰੀ ਮਹੀਨੇ।
ਹਾਂ,
ਬਟਾਲਾ ਬਾਈਪਾਸ, ਜ਼ਿਲ੍ਹਾ ਗੁਰਦਾਸਪੁਰ।
ਬਟਾਲਾ ਸ਼ਹਿਰ ਹੈ ਜੀ, ਬਾਈਪਾਸ ਜਿਹੜਾ ਜਲੰਧਰ ਰੋਡ ਤੋਂ ਅੰਮ੍ਰਿਤਸਰ ਰੋਡ ਬਾਈਪਾਸ, ਨੀਅਰ ਖਜ਼ਾਨਾ ਰਿਸੋਰਟ ਆ, ਖਜ਼ਾਨਾ ਪੈਲਸ ਬਿਲਕੁਲ ਨੇੜੇ ਹੀ ਆਪਣੇ,
ਅੱਛਾ ਜੀ, ਠੀਕ ਹੈ ਜੀ। ਸੋ ਜਿੰਨੇ ਭੈਣ ਭਰਾ,
ਜਾਂ ਆ ਬਾਬਾ ਦਰਸ਼ਨ ਦਾਸ ਦਾ ਡੇਰਾ, ਉਹ ਵੀ ਬਿਲਕੁਲ ਨੇੜੇ ਹੀ।
ਹਾਂਜੀ, ਨੰਬਰ ਜਿਹੜਾ ਆ ਜਗਪ੍ਰੀਤ ਵੀਰ ਦਾ ਤੇ ਰਵਿੰਦਰ ਵੀਰ ਦਾ ਜਿਹੜਾ ਸਕਰੀਨ ਤੇ ਚੱਲ ਰਿਹਾ ਆ। ਕਿਸੇ ਕਿਸਮ ਦੀ ਕੋਈ ਸਰਵਿਸ ਦੀ ਲੋੜ ਹੋਵੇ ਜਾਂ ਕਿਸੇ ਵੇਰੀਐਂਟ ਬਾਰੇ ਪੁੱਛਣਾ ਹੋਵੇ ਤੇ ਤੁਸੀਂ ਕਾਲ ਕਰ ਸਕਦੇ ਜੀ।
ਹਾਂ ਬਿਲਕੁਲ ਬਿਲਕੁਲ, ਕਿਸੇ ਨੇ ਕੋਈ ਟਰੈਕਟਰ ਬਾਰੇ ਸਲਾਹ ਲੈਣੀ, ਕੋਈ ਇਹਦੇ ਬਾਰੇ ਜਾਣਕਾਰੀ ਲੈਣੀ ਜਾਂ ਕੋਈ ਪ੍ਰੋਬਲਮ ਆ, ਸਾਡੇ ਨਾਲ ਜਦੋਂ ਮਰਜ਼ੀ ਕਨੈਕਟ ਕਰ ਸਕਦਾ।
ਜੀ ਜੀ ਜੀ। ਤੇ ਤੁਹਾਡੇ ਕੋਲ ਸਪੇਅਰ ਪਾਰਟ ਜਿਹੜਾ ਆ ਅਵੇਲੇਬਲ ਆ ਸਾਰਾ?
ਬਿਲਕੁਲ ਬਿਲਕੁਲ ਹੈ ਜੀ।
ਤੇ ਸਰਵਿਸ ਵਗੈਰਾ ਤੁਸੀਂ ਡੋਰ ਟੂ ਡੋਰ ਹੈ ਤੁਹਾਡੀ ਕਿ ਜਾਂ ਟਰੈਕਟਰ ਇੱਥੇ ਲਿਆਉਣਾ ਪੈਂਦਾ?
ਦੇਖੋ, ਉਹ ਕਸਟਮਰ ਦੀ ਚੋਇਸ ਆ। ਮੰਨ ਲਓ ਕਸਟਮਰ ਦਾ ਟਰੈਕਟਰ ਫਿਰ 40 ਕਿਲੋਮੀਟਰ ਦੂਰ ਹੈ, ਉਹ ਕਹਿੰਦਾ ਕਿ ਮੈਂ ਟਰੈਕਟਰ ਡੀਲਰਸ਼ਿਪ ਤੇ ਲਿਆਉਂਗਾ, ਤੇਲ ਵੀ ਲੱਗਦਾ ਜਾਂ ਟਾਈਮ ਵੀ ਲੱਗਦਾ, ਤੇ ਉਹ ਬੰਦੇ ਆਪ ਹੀ ਜਾ ਕੇ ਸਰਵਿਸ ਕਰਨ, ਉਹਦੇ ਚੈੱਕ ਕਰੀਏ ਤੇ ਬਸ ਠੀਕ ਹੈ।
ਜੀ ਜੀ। ਹਾਂ, ਹੁਣ ਤੱਕ ਕਿੰਨੇ ਕੁ ਟਰੈਕਟਰ ਵੇਚਤੇ?
ਤਕਰੀਬਨ ਆਪਾਂ 25 ਕੁ ਟਰੈਕਟਰ ਸੇਲ ਕਰ ਦਿੱਤੇ, ਜ਼ਿਆਦਾ ਤਾਂ ਨਹੀਂ ਕਹਿੰਦੇ।
ਮਤਲਬ 6 ਮਹੀਨਿਆਂ 'ਚ 25 ਟਰੈਕਟਰ ਤੁਸੀਂ ਸੇਲ ਕਰਤੇ।
ਹਾਂ, 25 ਸੇਲ ਕਰਦੇ, ਬਿਲਕੁਲ।
ਮਤਲਬ ਇਹਦਾ ਮਤਲਬ 6 ਮਹੀਨਿਆਂ ਦੇ ਵਿੱਚ 25 ਟਰੈਕਟਰ ਤੁਸੀਂ ਜਿਹੜੇ ਸੇਲ ਕੀਤੇ ਆ, ਤੁਹਾਡੀ ਜਿਹੜੀ ਐਵਰੇਜ ਕੱਢੀ ਇਹ ਤਾਂ ਬਹੁਤ ਵਧੀਆ ਆ,
ਹਾਂਜੀ ਹਾਂਜੀ ਬਿਲਕੁਲ ਜੀ। ਵੇਖੋ, ਇਹ ਚੀਜ਼ ਵਧੀਆ, ਐਵਰੇਜ ਵਧੀਆ ਆਉਣੀ ਆਉਣੀ ਆ।
ਕਿਉਂਕਿ ਮੈਂ ਹੋਰ ਵੀ ਕਈ ਡੀਲਰਸ਼ਿਪ ਤੇ ਜਾਂਦੇ ਰਹੀਦਾ ਆ, ਬਾਕੀ ਬ੍ਰਾਂਡ ਦੀ ਵੀ ਵੀਡੀਓ ਕਰੀਦੀ ਆ, ਤੇ ਐਵਰੇਜ ਜਿਹੜੀ ਆ ਸਾਲ ਦੀ 170 180 ਜਿਹੜੀ ਆ ਉਹ ਚੰਗੇ ਬ੍ਰਾਂਡ ਦੀ ਐਵਰੇਜ ਆਉਂਦੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂ ਜਿਹੜੇ ਬਿਲਕੁਲ ਬਿਲਕੁਲ ਬਿਲਕੁਲ।
365 ਦਿਨਾਂ ਵਿੱਚੋਂ 180 ਟਰੈਕਟਰ ਜਿਹੜੇ ਆ ਲਗਭਗ ਚੰਗੇ ਬ੍ਰਾਂਡ ਦੇ ਜਿਹੜੇ ਮਾਰਕੀਟ 'ਚ ਵਧੀਆ ਚੱਲ ਰਹੇ ਆ, ਤੇ ਤੁਸੀਂ 6 ਮਹੀਨੇ 'ਚ 25 ਵੇਚਤੇ, ਉਹ ਵੀ ਨਵੀਂ ਡੀਲਰਸ਼ਿਪ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ। ਦੇਖੋ ਜੀ, ਇਹ 170 80। ਬਿਲਕੁਲ ਜੀ,
ਤੇ ਜਿਹਨੂੰ ਲੋਕ ਕਹਿੰਦੇ ਆ ਕਿ ਇਹ ਟਰੈਕਟਰ ਜਿਹੜਾ ਆ
ਇਹੋ ਜਿਹਾ ਕਈਆਂ ਨਾਮ ਨਹੀਂ ਸੁਣਿਆ।
ਹੈਨਾ, ਜ਼ਿਆਦਾਤਰ ਲੋਕ ਮੈਂ ਵੇਖਿਆ ਸਾਹਮਣੇ ਨੂੰ ਕੰਪੇਅਰ ਕਰਦੇ।
ਹਾਂ ਬਿਲਕੁਲ। ਦੇਖੋ ਜੀ, ਆਪਣੀ ਜਿਹੜੀ ਡਿਊਜ਼ ਫਾਰ ਕੰਪਨੀ ਆ ਨਾ, ਇਹਦੇ ਚਾਰ ਬ੍ਰਾਂਡ ਆ ਮਾਰਕੀਟ।
ਹਾਂ, ਅੱਛਾ ਜੀ,
ਦੋ ਪਹਿਲਾਂ ਇੰਡੀਆ 'ਚ, ਹੁਣ ਇੱਕ ਇੰਡੀਆ 'ਚ, ਤਿੰਨ ਬਾਹਰ ਆ। ਇੱਕ ਬ੍ਰਾਂਡ ਹੈ ਡਿਊਜ਼ ਫਾਰ, ਦੂਜਾ ਹੈ ਜੀ ਸੈਮੇ, ਤੀਸਰਾ ਆ ਹੁਰਲੀਮਾਨ, ਚੌਥਾ ਆ ਲੰਬੋਰਗਿਨੀ।
ਹਾਂ ਹਾਂ, ਅੱਛਾ ਜੀ, ਓਕੇ,
ਜਿਹੜੀ ਲੰਬੋਰਗਿਨੀ ਕਾਰਾਂ ਬਣਾਉਂਦੀ ਆ ਕੰਪਨੀ, ਉਹਦਾ ਟਰੈਕਟਰ ਯੂਨਿਟ ਡਿਊਜ਼ ਦਾ ਹੀ ਆ।
ਅੱਛਾ ਜੀ,
ਤੇ ਇੱਕ ਹੋਰ ਤੁਹਾਨੂੰ ਗੱਲ ਦੱਸਣਾ, ਆਉਣ ਵਾਲੇ ਟਾਈਮ ਦੇ ਵਿੱਚ ਮੈਸੀ ਟਰੈਕਟਰ 'ਚ ਵੀ ਡਿਊਜ਼ ਹੀ ਆਊਗਾ।
ਅੱਛਾ ਜੀ,
ਆਪਣੀ ਮੈਸੀ ਦੇ ਨਾਲ ਵੀ ਕੋਲੈਬੋਰੇਸ਼ਨ ਹੋਈ ਆ, ਮੈਸੀ ਦੇ ਜਿਹੜਾ ਵੀ CRDA tractor ਆਊਗਾ, ਉਹ ਡਿਊਜ਼ ਫਾਰ ਦਾ ਹੀ ਹੋਊਗਾ।
ਹਾਂ ਹਾਂ, ਅੱਛਾ ਜੀ, ਠੀਕ ਹੈ।
ਹਾਂ, ਮੈਂ ਤੁਹਾਨੂੰ ਦਊਂਗਾ ਫੋਟੋ। ਟਰੈਕਟਰ ਡਿਊਜ਼ ਆ, ਉੱਤੇ ਮੈਸੀ ਟਰੈਕਟਰ ਸਟਿੱਕਰ ਲੱਗੇ ਆ।
ਮਤਲਬ ਡੇ ਬਾਈ ਡੇ ਜਿਹੜਾ ਡੀ ਫਾਰ ਕੰਪਨੀ ਆ ਇਹ ਇੰਡੀਆ 'ਚ ਗਰੋ ਕਰ ਰਹੀ ਹੈ,
ਹਾਂਜੀ ਹਾਂਜੀ। ਬਸ ਤੇ ਹੁਣ ਤੇ ਸਮਝ ਲਓ ਵੀ ਥੋੜੇ ਟਾਈਮ ਦੇ ਵਿੱਚ ਤੁਹਾਨੂੰ ਸਾਰੇ ਬੰਨੇ ਦਿਖੂਗਾ ਜੀ ਡਿਊਜ਼ ਫਾਰ।
ਡੀ ਫਾਰ ਹੀ ਦਿਖੂਗਾ, ਕਿਉਂਕਿ ਵੱਡੀ ਗੱਲ ਇਹੋ ਹੀ ਹੁੰਦੀ ਆ ਵੀ ਸਰਵਿਸ ਵਧੀਆ ਹੋਵੇ।
ਬਿਲਕੁਲ ਦਿਖੂਗਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਡੀਲਰਸ਼ਿਪ ਜਿੱਦਾਂ ਤੁਹਾਡੇ ਕੋਲ ਡੀਲਰਸ਼ਿਪ ਆ, ਤੁਹਾਡਾ ਮੇਲ ਮਿਲਾਪ ਲੋਕਾਂ ਨਾਲ ਚੰਗਾ ਹੋਵੇ, ਠੀਕ ਆ, Welcome ਵਧੀਆ ਹੋਵੇ, ਤੇ ਕਸਟਮਰ ਇਹੋ ਕੁਝ ਚਾਹੁੰਦਾ ਹੁੰਦਾ
ਹਾਂ ਬਿਲਕੁਲ, ਆਹ ਡੀਲਰ ਤੇ ਡਿਪੈਂਡ ਕਰਦਾ ਜੀ। ਹਾਂਜੀ ਹਾਂਜੀ ਹਾਂਜੀ। ਆਹ ਬਸ, ਹੋਰ ਕੀ ਕਸਟਮਰ ਨੇ ਚਾਹਣਾ ਹੈ।
ਹੈ ਨਾ, ਕਿਉਂਕਿ ਲੈਣਾ ਤੇ ਕੰਮ ਹੀ ਆ ਬਾਕੀ।
ਬਿਲਕੁਲ। ਬਾਕੀ ਇੱਕ ਗੱਲ ਹੋਰ ਆ, ਆਪਣੇ ਜਿੰਨੇ ਵੀ ਕਸਟਮਰ ਆ, ਜਿਨ੍ਹਾਂ ਨੂੰ ਟਰੈਕਟਰ ਵੇਚੇ ਵੀ ਆ, ਕਿਸੇ ਨੂੰ ਤੁਸੀਂ ਫੋਨ ਕਰਕੇ ਪੁੱਛ ਲਓ, ਕੋਈ ਵੀ ਟਰੈਕਟਰ ਤੋਂ ਪਰੇਸ਼ਾਨ ਨਹੀਂ ਹੈਗਾ, ਸਾਰੇ ਫੁੱਲ ਸੈਟੀਸਫਾਈ ਆ।
ਹਾਂਜੀ ਠੀਕ ਹੈ।
ਤੇ ਕਿਸੇ ਨੂੰ ਇਹ ਨਹੀਂ ਸਾਨੂੰ ਕਿਸੇ ਨੇ ਕਿਹਾ ਕਿ ਇਹਨੂੰ ਮੋਡੀਫਿਕੇਸ਼ਨ ਦੀ ਲੋੜ ਹੈ, ਇਹਦੀ ਪਾਵਰ ਘੱਟ ਆ ਜਾਂ ਤੇਲ ਵੱਧ ਖਾਂਦਾ, ਹਰ ਇੱਕ ਗੱਲੋਂ ਤਸੱਲੀ ਬਖਸ਼ਿਆ।
ਹਾਂ,
ਹੁਣ ਤੁਸੀਂ ਕਿਤੇ ਗਾਂਹ ਹੋਗੇ, ਤੁਹਾਨੂੰ ਆਪਾਂ ਕਸਟਮਰਾਂ ਨਾਲ ਵੀ ਮਿਲਾਵਾਂਗੇ ਜਾਂ ਤੁਹਾਨੂੰ ਨੰਬਰ ਦਊਂ, ਤੁਸੀਂ ਬੇਸ਼ੱਕ ਆਪ ਜਾ ਕੇ ਮਿਲਿਓ।
ਨਹੀਂ, ਆਪਾਂ ਕਸਟਮਰ ਰਿਵਿਊ ਵੀਡੀਓ ਵੀ ਕਰਾਂਗੇ, ਕਿਉਂਕਿ ਇਹ ਕੰਪਨੀ ਜੇ ਮੈਂ ਪਰਸਨਲ ਤੌਰ ਤੇ ਸੋਚਾਂ ਜਾਂ ਮੈਂ ਟਰੈਕਟਰ ਲੈਣਾ ਹੋਵੇ ਤੇ ਮੈਨੂੰ ਵੈਸੇ ਵਧੀਆ ਲੱਗਦਾ, ਕਿਉਂਕਿ ਮੇਰੇ ਇੱਕ ਦੋ ਸੱਜਣਾ ਨੇ ਲਿਆ ਆ ਟਰੈਕਟਰ, ਉਹ ਹਰਿਆਣੇ ਤੋਂ ਲੈ ਕੇ ਆਏ, ਉਦੋਂ ਪੰਜਾਬ ਦੇ ਡੀਲਰਸ਼ਿਪ ਹੈ ਨਹੀਂ।
ਹਾਂ, ਬਿਲਕੁਲ ਬਿਲਕੁਲ। ਹਾਂਜੀ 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 ਠੀਕ ਹੈ ਜੀ, ਠੀਕ ਹੈ, ਬਿਲਕੁਲ ਬਿਲਕੁਲ। ਵੇਖੋ, ਜਿਹਨੂੰ ਡਿਊਜ਼ ਫਾਰ ਦਾ ਪਤਾ ਹੈ ਨਾ, ਉਹ ਤੋਂ ਤੇ ਭਾਵੇਂ 500 ਕਿਲੋਮੀਟਰ ਦੂਰ ਉਹਨੇ ਲੈਣਾ ਇਹੀ।
ਹਾਂ, ਮੇਰਾ ਮਿੱਤਰ ਹੈ, ਉਹਦੇ ਕੋਲ ਇੱਕ 75 ਆ ਤੇ ਇੱਕ 80 ਆ,
ਓਕੇ, ਠੀਕ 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 ਹੈ।
ਤੇ ਪੰਜਾਬ 'ਚ ਡੀਲਰਸ਼ਿਪ ਉਦੋਂ ਕੋਈ ਨਹੀਂ ਸੀ ਜਦੋਂ ਉਹਨੇ ਲਏ ਸੀ।
ਹਾਂ, ਬਸ ਉਹ ਫਿਰ ਉਹਨੂੰ ਪਤਾ ਸੀ ਇਹਦੇ ਬਾਰੇ।
ਹਾਂਜੀ, ਤੇ 80 ਤੇ ਉਹਨੇ ਸਾਈਲੇਜ ਵਾਲੀ ਮਸ਼ੀਨ ਲਾਈ ਆ, ਅਚਾਰ ਬਣਾਉਣ ਵਾਲੀ, ਕਿਉਂਕਿ ਉਹ 80 ਤੇ ਹੀ ਲੱਗਦੀ ਹੈ।
ਹਾਂਜੀ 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 ਹਾਂ ਬਿਲਕੁਲ। ਵੇਖੋ, ਮੈਂ ਤੁਹਾਨੂੰ ਦੱਸਣ ਦਿਆਂ ਕਿ ਜਿਹੜਾ 80 ਟਰੈਕਟਰ ਹੈ ਨਾ, 80 ਇਸ ਟਾਈਮ ਸਭ ਤੋਂ ਟੌਪ ਤੇ ਉਹ ਆ ਸਾਈਲੇਜ ਮਸ਼ੀਨ ਦੇ ਵਿੱਚ।
ਹਾਂ, ਬਿਲਕੁਲ
ਬਾਕੀ ਸਾਰੀਆਂ ਕੰਪਨੀਆਂ ਦੇ ਆ ਰਹੇ ਆ, ਬਟ ਜਿਹੜਾ ਮੋਸਟ ਟ੍ਰੈਂਡਿੰਗ ਚ ਆ ਨਾ, ਜਿਹੜਾ ਪੂਰਾ ਕੰਮ ਵੀ ਨਿਬੇੜਦਾ, ਤੇਲ ਖਰਚਾ ਵੀ ਘੱਟ ਆ, ਪਾਵਰ ਵੀ ਪੂਰੀ ਆ, ਉਹ ਡਿਊਜ਼ ਦੇ 80 ਦੀ ਆ।
ਬਿਲਕੁਲ ਜੀ ਜੀ।
ਤੇ ਗੱਲ ਮੌਕੇ ਦੀ ਇਹ ਆ ਵੀ ਕੰਪਨੀ ਪੂਰੀ ਤਿਆਰੀ 'ਚ ਆ ਵੀ ਡੀਲਰਸ਼ਿਪ ਆਪਣੀ ਸਾਰੇ ਇੰਡੀਆ 'ਚ ਦੇਣੀ ਆ ਤੇ ਸ਼ੁਰੂਆਤ ਕਰਨੀ ਪੰਜਾਬ ਤੋਂ, ਤੇ ਟਰੈਕਟਰ ਆਊਗਾ ਮੋਸਟ ਪਪੂਲਰ ਟਰੈਕਟਰ ਦੇ ਵਿੱਚ।
ਹੂੰ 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 ਠੀਕ ਹੈ। ਅੱਛਾ ਜੀ। ਤੇ ਜੇ ਦੂਸਰੀ ਸਟੇਟ ਤੋਂ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ,
ਹਾਂਜੀ ਹਾਂਜੀ।
ਉਹਦੇ ਵਾਸਤੇ ਪ੍ਰੋਵੀਜ਼ਨ ਹੈਗੀ ਆ?
ਦੇਖੋ, ਦੂਸਰੀ ਸਟੇਟ ਤੋਂ ਭਾਵੇਂ ਕੋਈ ਪਾਕਿਸਤਾਨ ਤੋਂ ਲੈ ਲੇ, ਆਪਾਂ ਟਰੈਕਟਰ ਦੇ ਦਾਂਗੇ।
ਹਾਂਜੀ
ਸਿਰਫ ਇਹ ਆ ਵੀ ਉਹਦੇ ਨੀਅਰੈਸਟ ਡੀਲਰਸ਼ਿਪ ਨਾ ਹੋਵੇ ਇੱਥੇ। ਜੇ ਕਿਸੇ ਕਸਟਮਰ ਦੇ ਨੇੜੇ ਤੇੜੇ ਕੋਈ 50-60 ਕਿਲੋਮੀਟਰ ਡੀਲਰਸ਼ਿਪ ਹੈਗੀ ਆ, ਉਹਨੂੰ ਉੱਥੋਂ ਲੈਣ 'ਚ ਹੀ ਫਾਇਦਾ।
ਹਾਂਜੀ,
ਮੰਨ ਲਓ 10-20 ਹਜ਼ਾਰ ਸਸਤਾ ਕਰਕੇ ਟਰੈਕਟਰ ਲੈ ਵੀ ਜਾਊ, ਹੁਣ ਇੱਥੋਂ 600 ਕਿਲੋਮੀਟਰ ਤੋਂ ਦੂਰ ਲੈ ਜਾਊਗਾ, ਉਹ ਕੱਲ ਨੂੰ ਕਹੂਗਾ ਕੋਈ ਮੈਨੂੰ ਦਿੱਕਤ ਲੱਗਦੀ ਆ, ਅਸੀਂ ਕਹਿਣਾ ਯਾਰ ਸਾਡੇ ਕੋਲ ਆਇਆ ਨਹੀਂ ਜਾਂਦਾ।
ਬਿਲਕੁਲ। ਹਾਂ ਹਾਂ,
ਜਿਹੜਾ ਨੇੜੇ ਵਾਲਾ ਉਹਨੇ ਕਹਿਣਾ ਤੂੰ ਮੇਰੇ ਕੋਲ ਲਿਆ ਨਹੀਂ, ਮੈਂ ਕੋ ਆਵਾਂ।
ਬਿਲਕੁਲ।
ਕੋਈ ਬਦਨਾਮੀ ਟਰੈਕਟਰ ਦੀ ਆ।
ਹਾਂ,
ਤੇ ਮੈਂ ਤੇ ਇਹ ਸਲਾਹ ਦਊਂਗਾ ਵੀ ਜਿਹੜੀ ਤੁਹਾਡੇ ਨੇੜੇ ਡੀਲਰਸ਼ਿਪ ਆ ਉੱਥੋਂ ਲਓ, ਤੇ ਬੰਦਾ ਤੁਹਾਨੂੰ ਰਿਆਇਤ ਵੀ ਕਰੂਗਾ।
ਕੁੱਲ ਬਿਲਕੁਲ।
ਜੇ ਕੋਈ ਕਰਾਉਣਾ ਮਾਣ ਤਾਣ ਤੇ ਅਸੀਂ ਉਹਦੇ ਨਾਲ ਗੱਲ ਕਰ ਸਕਦੇ ਵੀ ਕਸਟਮਰ ਨੂੰ ਟਰੈਕਟਰ ਦਿਓ, ਉਹ ਰਿਆਇਤ ਕਰਕੇ ਦੇ ਦੂ।
ਹਾਂ, ਮਤਲਬ ਚਲੋ ਜੇ ਕੋਈ ਕਿਤੇ ਕੋਈ ਗੱਲ ਅੜਦੀ ਆ ਤੇ ਉਹ ਤੁਸੀਂ ਸਿਰੇ ਲਾ ਸਕਦੇ ਹੈ ਨਾ, ਪਰ ਇਹ ਆ ਵੀ ਟਰੈਕਟਰ ਜਿਹੜਾ ਆ ਉਹ ਨੇੜਲੀ ਡੀਲਰਸ਼ਿਪ ਤੋਂ ਹੀ ਲੈਣਾ ਚਾਹੀਦਾ।
ਹਾਂ, ਕਰਾ ਸਕਦੇ, ਕੋਈ ਏਡੀ ਗੱਲ ਨਹੀਂ। ਬਿਲਕੁਲ ਬਿਲਕੁਲ। ਹਾਂ, ਲਓ, ਫਾਇਦਾ ਹੀ ਭਾਜੀ ਨੇੜੇ ਤੇ ਡੀਲਰਸ਼ਿਪ ਤੋਂ ਲੈਣ 'ਚ।
ਤੇ ਇਹਦੇ ਵਿੱਚ ਸਾਰੇ ਜਿਹੜੇ ਵੇਰੀਐਂਟ ਆਪਾਂ ਜੇ ਆਪਾਂ ਇਹਨਾਂ ਦੀ ਹੁਣ ਟਰੈਕਟਰ ਤੇ ਆ ਜਾਂਦੇ ਆ, ਲਿਫਟ ਕਪੈਸਿਟੀ ਸਾਰਿਆਂ ਦੀ ਬਰਾਬਰ ਹੀ ਹੁੰਦੀ ਹੈ?
ਹਾਂਜੀ ਹਾਂਜੀ। ਲਿਫਟ ਕਪੈਸਿਟੀ ਇਹਦੀ ਆ ਸਿੰਪਲ ਵਾਲੇ ਦੀ 5 ਕੁਇੰਟਲ ਇਹਦੇ ਨਾਲੋਂ ਘੱਟ ਹੈ।
ਅੱਛਾ ਜੀ।
ਹਾਂ, ਇਹਦੀ 30 ਸਮਝੋ, ਉਹਦੀ 25 ਆ।
ਤੇ ਪੀਟੀਓ ਪਾਵਰ ਸਾਰਿਆਂ ਦੀ ਸੇਮ ਆ ਕਿ ਕੋਈ?
ਪੀਟੀਓ ਪਾਵਰ ਜਿਹੜਾ ਆਪਣਾ ਸਿੰਪਲ 50 HP ਵਾਲਾ ਨਾ, ਇਹਦੀ 54 ਪੀਟੀਓ ਆ।
ਅੱਛਾ ਜੀ,
ਹਾਂ, 54 HP PTO ਦਿੰਦਾ ਆ। ਇਹਦੀ 59.6 ਜਾਂ ਕਿ ਇੰਨੀ ਗਿਆ, 60 HP ਦੇ ਕਰੀਬ ਪੀਟੀਓ ਇਹਦੀ।
ਮਤਲਬ ਬਹੁਤਾ ਫਰਕ ਨਹੀਂ ਪੀਟੀਓ।
ਉਹ 5-6 HP ਦਾ ਹੀ ਫਰਕ ਹੈ। ਉਹ ਹੁਣ ਇਹਦੀ ਹੋਰਸ ਪਾਵਰ ਜ਼ਿਆਦੀ ਆ, ਪੀਟੀਓ ਜ਼ਿਆਦੀ ਹੋਣੀ ਹੋਣੀ, ਉਹਦੀ ਥੋੜੀ ਘੱਟ ਹੈ, ਉਹਦੀ ਘੱਟ ਹੀ ਹੋਣੀ।
ਹਾਂ, ਬਿਲਕੁਲ ਬਿਲਕੁਲ। ਮਤਲਬ ਜੇ ਜਿੰਨਾ ਗੁੜ ਪਾ ਲਓ ਉਨਾ ਮਿੱਠਾ।
ਬਿਲਕੁਲ ਬਿਲਕੁਲ ਬਿਲਕੁਲ। ਜਿੰਨੇ ਵੱਧ ਫੀਚਰ ਚਾਹੀਦੇ ਆ, ਉਨੀ ਕੀਮਤ ਭਰਨੀ ਪੈਣੀ ਆ।
ਹਾਂ, ਮਤਲਬ ਜੇ ਤੁਸੀਂ ਚਾਹੁੰਦੇ ਹੋ ਵੀ ਸਭ ਕੁਝ ਮਿਲੇ ਤੇ ਫਿਰ ਪੈਸੇ ਵੀ ਉਨੇ ਹੀ ਵਿੱਚ ਪਾਉਣੇ ਪੈਣੇ, ਤੇ ਜੇ ਤੁਸੀਂ ਚਾਹੁੰਦੇ ਹੋ ਵੀ ਸਸਤਾ ਤੇ ਸਸਤਾ ਵੀ ਮਿਲ ਜੂਗਾ ਤੇ ਮਹਿੰਗਾ ਲੈਣਾ ਤਾਂ ਮਹਿੰਗਾ ਵੀ ਮਿਲ ਜੂਗਾ।
ਹਾਂ, ਉਹਦਾ ਲੱਗਣਾ ਹੀ ਆ ਜੀ। ਹਾਂ, ਇਹ ਹੈ ਵੀ ਜੇ ਕੋਈ ਕਸਟਮਰ ਚਾਹੁੰਦਾ ਤੇ ਬਿਲਕੁਲ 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 ਬਿਲਕੁਲ, ਜਿਹੜੀ ਵੱਡੀ ਗੱਲ ਹੈ।
ਗੱਲ ਰਿਕੁਆਇਰਮੈਂਟ ਦੀ ਆ ਤਾਂ ਜਾਣਕਾਰੀ ਹੋਵੇ। ਹੁਣ ਜਿਹੜੇ ਜਿੰਨੇ ਵੀ ਡਿਊਜ਼ ਫਾਰ ਬਾਰੇ ਟਰੈਕਟਰ ਲੈਣਾ ਆ, ਵੀਰ ਹੁਣਾਂ ਦਾ ਨੰਬਰ ਚੱਲ ਰਿਹਾ, ਇਹਨਾਂ ਨਾਲ ਸੰਪਰਕ ਕਰ ਲਿਓ।
ਬਿਲਕੁਲ ਬਿਲਕੁਲ, ਬੜਾ ਬੜਾ ਕੁਝ ਹੁੰਦਾ, ਕੰਪੈਰੀਜ਼ਨ ਕਰਕੇ ਲਓ।
ਹਾਂ
ਤੁਹਾਡੀ ਰਿਕੁਆਇਰਮੈਂਟ ਕੀ ਆ, ਤੁਹਾਨੂੰ ਕੰਪਨੀ ਦੇਣ ਕੀ ਡਈ ਆ।
ਬਿਲਕੁਲ,
ਮੰਨ ਲਓ ਅਸੀਂ ਕਹੀਏ ਟਰੈਕਟਰ ਸਾਡੇ ਕੋਲ 2 ਸਪੀਡ ਹੀ ਆ, ਬ੍ਰਾਂਡ ਬੜਾ ਤਕੜਾ, ਇੱਦਾਂ ਨਾ ਲਓ।
ਹਾਂ
ਟਰੈਕਟਰ 3-4 ਸਿਲੈਕਟ ਕਰੋ, ਉਹਨਾਂ 'ਚ ਕੰਪੈਰੀਜ਼ਨ ਕਰੋ, ਇਹਨਾਂ 'ਚੋਂ ਬੈਸਟ ਕਿਹੜਾ ਹੈ, ਫੇਰ ਟਰੈਕਟਰ ਲਓ ਜਿਹੜਾ ਮਰਜ਼ੀ।
ਬਿਲਕੁਲ ਬਿਲਕੁਲ ਬਿਲਕੁਲ।
ਐਵਰੇਜ ਵੇਖੋ, ਗੇਅਰ ਸਪੀਡ ਵੇਖੋ, ਪਾਵਰ ਵੇਖੋ, ਪੀਟੀਓ ਪਾਵਰ ਕਿੰਨੀ ਹੈ, ਲਿਫਟ ਕਿੱਦਾਂ ਦੀ, ਇੰਜਨ ਕਿੱਦਾਂ ਦਾ, ਰਿਲਾਇਬਿਲਿਟੀ ਕਿੰਨੀ ਆ, ਮਤਲਬ ਫੰਕਸ਼ਨ ਕੀ ਕੀ ਆ, ਹਰ ਇੱਕ ਚੀਜ਼ ਵੇਖ ਕੇ ਫੇਰ ਟਰੈਕਟਰ ਡਿਸਾਈਡ ਕਰੋ।
ਮਤਲਬ
ਇਹ ਇੱਕ ਗੱਲ ਹੋਰ ਜੇ ਅਸੀਂ ਇਹ ਕਹਿੰਦੇ ਹਾਂ, ਮੰਨ ਲਓ ਇਹ ਮਾਰਕੀਟ ਘੱਟ ਆ ਜਾਂ ਕਿੱਦਾਂ, ਜਿਹੜੀ ਕੰਪਨੀ ਮੰਨ ਲਓ ਕੋਈ ਬ੍ਰਾਂਡ ਹੈ ਨਾ, ਜੇ ਇਹ ਟਰੈਕਟਰ ਮਹਿੰਗਾ ਨਵਾਂ ਆ ਤੇ ਪੁਰਾਣਾ ਵੀ ਮਹਿੰਗਾ ਹੀ ਵਿਕਦਾ ਹੈ। ਸਿਰਫ ਮਨ 'ਚ ਸਾਡੇ ਭਰਮ ਹੁੰਦਾ ਕਿ ਮੁੜ ਕੇ ਵਿਕਦਾ ਨਹੀਂ।
ਹਾਂਜੀ
ਜੇ ਇਹਦਾ ਗਾਹਕ ਆ ਗਿਆ, ਜੇ ਉਹਨੇ ਮੰਨ ਲਓ ਨਵਾਂ ਨਹੀਂ ਜਾਂ ਪੁਰਾਣਾ ਲੈਣਾ ਤੇ ਉਹਨੇ ਪੁਰਾਣੇ ਦੇ ਪੂਰੇ ਪੈਸੇ ਖਰਚਣੇ ਆ।
ਬਿਲਕੁਲ
ਇਹ ਨਹੀਂ ਕਹਿਣਾ ਵੀ ਮੈਂ ਉਹ ਲੱਖ 'ਚ ਮਿਲ ਜੂ, 2 'ਚ ਮਿਲ ਜੂ, ਉਹੋ ਜਿਹੀ ਗੱਲ ਨਹੀਂ ਹੈ।
ਬਿਲਕੁਲ ਠੀਕ ਹੈ।
ਹਾਂ, ਜੇ ਨਵਾਂ ਮਹਿੰਗਾ ਤੇ ਪੁਰਾਣਾ ਵੀ ਮਹਿੰਗਾ ਹੀ ਆ।
ਤੇ ਚਲੋ ਜਗਪ੍ਰੀਤ ਜੀ, ਬਹੁਤ ਮਿਹਰਬਾਨੀ ਤੇ ਤੁਸੀਂ ਇਹ ਡਿਊਜ਼ ਫਾਰ ਦਾ ਬਾਰੇ 50 ਬਾਰੇ ਆਪਾਂ ਡਿਟੇਲ 'ਚ ਗੱਲਬਾਤ ਕੀਤੀ ਤੇ ਉਮੀਦ ਆ ਕਿ ਜਿੰਨੇ ਭੈਣ ਭਰਾ ਵੀਡੀਓ ਵੇਖ ਰਹੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ।
ਕੋਈ ਗੱਲ ਨਹੀਂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਬਿਲਕੁਲ ਜੀ, ਬਿਲਕੁਲ
ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ ਤੇ ਆਪਣੇ ਭੈਣਾਂ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ, ਤਾਂ ਜੋ ਜਿੰਨੇ ਵੀ ਟਰੈਕਟਰ ਲੈਣਾ ਆ ਪਹਿਲਾਂ ਇੱਕ ਵਾਰੀ ਸਾਰੀਆਂ ਗੱਲਾਂ ਬਾਤਾਂ ਸੁਣ ਲੇ ਤੇ ਨਵਾਂ ਟਰੈਕਟਰ, ਕਿਉਂਕਿ ਪੈਸੇ ਬਹੁਤ ਲੱਗਦੇ ਅੱਜ ਕੱਲ੍ਹ, ਮਹਿੰਗਾਈ ਦਾ ਜ਼ਮਾਨਾ ਆ।
ਬਿਲਕੁਲ ਬਿਲਕੁਲ।
ਟਰੈਕਟਰ ਲੈਣ ਤੋਂ ਪਹਿਲਾਂ ਜਿਹੜਾ ਆ ਉਹ ਹਰੇਕ ਪੱਖ ਨੂੰ ਜਿਹੜਾ ਵੇਖਣਾ ਜਾਂਚਣਾ ਚਾਹੀਦਾ ਆ। ਸੋ ਸਾਰੇ ਭੈਣ ਭਰਾਵਾਂ ਨਾਲ ਵੀਡੀਓ ਸਾਂਝੀ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।